ਇਹਨਾਂ ਨੇ ਤੇ ਜ਼ਕਰੀਆ ਖਾਨ ਨੂੰ ਛੋਟਾ ਕਰ ਦਿੱਤਾ, ਮੀਰ ਮੰਨੂ ਦੇ ਜ਼ੁਲਮਾਂ ਨੂੰ ਭੁਲਾ ਦਿੱਤਾ। ਸ਼ਾਇਦ ਇਹ ਪਹਿਲਾ ਪੁਲਿਸ ਅਫਸਰ ਹੁੰਦਾ ਜਿਹਨੂੰ ਝੂਠੇ ਮੁਕਾਬਲਿਆਂ 'ਚ ਫਾਂਸੀ ਹੁੰਦੀ ਜੇ ਉਮਰ ਦਾ ਵਡੇਰਾ ਨਾ ਹੁੰਦਾ। ਇਹ ਆਪਣੇ ਆਪ ਨੂੰ ਸੂਬਾ ਸਰਹੰਦ ਕਹਾਉਂਦਾ ਹੈ ਵੀ ਇੱਕ ਉਹ ਸੂਬਾ ਹੋਇਆ ਜਿਹਨੇ ਉਦੋਂ ਬੜਾ ਸਿੱਖੀ ਦਾ ਘਾਣ ਕੀਤਾ ਤੇ ਹੁਣ ਮੈਂ ਵੀ ਉਹੀ ਜੰਮ ਪਿਆ। ਤੇ ਫਿਰ ਜੇ ਉਹ ਜੰਮ ਪਿਆ ਤੇ ਫਿਰ ਬਾਬਾ ਬੰਦਾ ਸਿੰਘ ਬਹਾਦਰ ਦੇ ਵੀ ਵਰਗੇ ਯੋਧੇ ਉਹ ਵੀ ਤੇ ਨਾਲ ਹੀ ਫਿਰ ਜੰਮਣੇ ਆ।
ਹੂੰ
ਇਹ ਵੀ ਪਹਿਲਾਂ ਵੀ ਇੱਕ ਇਹਨੂੰ ਢਾਹ ਲਿਆ ਸੀਗਾ ਪ੍ਰਭ ਨਾਂ ਦੇ, ਤੇ ਉਦੋਂ ਵੀ ਇਹ ਹਸਪਤਾਲ ਦਾਖਲ ਰਿਹਾ ਸੀਗਾ ਦਸ ਪੰਦਰਾਂ ਦਿਨ।
ਠੀਕ ਹੈ ਜੀ।
ਤੇ ਮੈਨੂੰ ਲੱਗਦਾ ਵੀ ਹੁਣ ਸੰਦੀਪ ਸਿੰਘ ਸਨੀ ਦੀ ਲਪੇਟ 'ਚ ਆ ਗਿਆ ਤੇ ਪਤਾ ਲੱਗਾ ਵਾ ਵੀ ਕਾਫੀ ਗੰਭੀਰ ਅਵਸਥਾ ਦੇ ਵਿੱਚ ਤੇ ਬਚਣ ਦੇ ਚਾਂਸ ਬਹੁਤ ਘੱਟ ਆ।
ਹੂੰ
ਦੂਸਰਾ ਜਿਹੜਾ ਵਾ ਉਹ ਇੰਦਰਜੀਤ ਨਾਂ ਦਾ ਕੋਈ ਸਮਗਲਰ ਨੂੰ ਨਸ਼ੇ ਨੁਸ਼ੇ ਦੇ ਚੱਕਰ 'ਚ ਹੈ, ਉਹ ਵੀ ਬੁੱਚੜੀ ਆ।
ਠੀਕ ਹੈ।
ਤੀਸਰਾ ਕੋ ਗੁਰਬਚਨਾ ਡੀਐਸਪੀ ਆ, ਤੇਜਾ ਨਾਂ ਦਾ ਇੱਕ ਡੀ ਡੀਐਸਪੀ ਸੀਗਾ ਤਰਨਤਾਰਨ ਏਰੀਏ 'ਚ।
ਠੀਕ ਹੈ।
ਆਂਦੇ ਵੀ ਉਹਨੇ ਸ਼ਰਾਬ ਦੇ ਨਸ਼ੇ ਦੇ ਵਿੱਚ ਬੰਦੇ ਮਾਰਨੇ ਸੀ ਤਿੰਨ, ਹੁਕਮ ਆਇਆ ਸੀ ਵੀ ਤਿੰਨ ਬੰਦੇ ਮਾਰ ਦਿਓ। ਤਿੰਨ ਬੰਦੇ ਮਾਰਨੇ ਸੀ ਤੇ ਉਹਨਾਂ ਹਵਾਲਾਤ 'ਚੋਂ ਪੰਜ ਛੇ ਕੱਢ ਲਏ ਤੇ ਮਾਰਿਆ ਬਰੈਸਟ ਤੇ ਸਾਰੇ ਮਾਰ। ਇਹ ਸੂਬਾ ਸਰਹੰਦ, ਦਵਿੰਦਰਜੀਤ, ਇਹ ਗੁਰਬਚਨਾ ਵਰਗੇ ਆ, ਹੋਰ ਕਈ ਚਵਲਾਂ ਨੇ ਇਹੋ ਜਿਹੀਆਂ ਪੱਗਾਂ ਬੰਨ੍ਹ ਕੇ ਤੁਰੇ ਫਿਰਦੇ ਆ, ਦਿਲਬਾਗ ਵਰਗੇ ਆ। ਗੁਰਬਚਨਾ ਇੱਕ ਥਾਣੇਦਾਰ ਆਪਣੇ ਆਪ ਨੂੰ ਮਾਨੋ ਚਾਲ ਖਵਾਉਂਦਾ ਹੁੰਦਾ ਸੀ। ਇਹ ਸਾਰੇ ਜਿਹੜੇ ਇਹਨਾਂ ਦਾ ਇਹਨਾਂ ਦਾ ਡੀਐਨਏ ਕਰਾ ਲਓ ਜੇ ਮੁਗਲਾਂ ਦਾ ਨਾਂ ਰਲੇ ਤੇ, ਮੈਂ ਦਾਅਵੇ ਨਾਲ ਕਹਿੰਦਾ ਇਹ ਗੱਲ। ਤੁਸੀਂ ਵੇਖਿਓ ਇਹਨਾਂ ਦੀ ਅਰਦਾਸ ਕਰਨ ਲਈ ਕੋਈ ਬੰਦਾ ਨਹੀਂ ਲੱਭਣਾ, ਬੜੀ ਮੁਸ਼ਕਲ ਪੈਦਾ ਹੋਣੀ ਆ, ਨਜ਼ਰ ਰਹਿਣੀ ਸਾਰੀ ਕੌਮ ਦੀ ਵੀ ਇਹਨਾਂ ਦੀ ਅੰਤਮ ਅਰਦਾਸ ਕੌਣ ਕਰਨ ਜਾਂਦਾ। ਕਿ ਹਮਲਾ ਜਿਹੜਾ ਵਾ ਸੰਦੀਪ ਸਿੰਘ ਸਨੀ ਨੇ ਸੂਬੇ ਸਰਹੰਦ ਤੇ ਹੀ ਕੀਤਾ, ਵਾਰ ਉਹਦੇ ਤੇ ਹੀ ਕੀਤਾ ਰੋਡ ਦੇ ਨਾਲ।
ਹੂੰ
ਇਹ ਫਿਰ ਵਿੱਚ ਵਿਚਾਲੇ ਛਡਾਉਣ ਦੇ ਚੱਕਰ ਦੇ ਵਿੱਚ ਫਿਰ ਇਹਨਾਂ ਦੇ ਵੀ ਛੱਡੀਆਂ ਨੇ ਦੋ ਦੋ ਚਾਰ ਚਾਰ।
ਕਿਸੇ ਦੇ ਬੱਚੇ ਦੇ ਨਿੱਕੇ ਨਿੱਕੇ ਟੋਟੇ ਕਰਨੇ, ਬੋਟੀਆਂ ਕਰਨੀਆਂ, ਭਾਜੀ ਸੁਣ ਕੇ ਰੂਹ ਕੰਬਦੀ ਹੈ, ਉਹਨਾਂ ਨੇ ਕਰਨ ਲੱਗਿਆ ਹੱਥ ਨਹੀਂ ਕੰਬੇ।
ਹਾਂ, ਮੈਂ ਕਿਹਾ ਜੀ ਉਹ ਤੁਸੀਂ ਆਮ ਨੌਜਵਾਨਾਂ ਦੀ ਛੱਡੋ, ਇਹਨਾਂ ਸਾਡੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਭਾਈ ਗੁਰਦੇਵ ਸਿੰਘ ਕੌਂਕੇ ਦੇ ਨਿੱਕੇ ਨਿੱਕੇ ਟੋਟੇ ਕਰਕੇ ਰੋੜਿਆ। ਇਸ ਗੱਲ ਦੀ ਥੋੜ੍ਹੀ ਜਿਹੀ ਤਸੱਲੀ ਹੋਈ ਆ ਵੀ ਜੇ ਉਹਨਾਂ ਨੂੰ ਕੋਰਟ 'ਚ ਪੇਸ਼ ਕਰਨ ਲੱਗੇ ਆ ਨਾ ਤੇ ਫਿਰ ਉਹ ਆਪਣੇ ਪੈਰਾਂ ਤੇ ਚੱਲ ਕੇ ਜਾਏਗਾ, ਠੀਕ ਠਾਕ ਹੋਏਗਾ, ਉਸ ਤੋਂ ਬਾਅਦ ਰਿਮਾਂਡ ਲੈਣਗੇ ਤੇ ਅਗਲੀ ਪੁੱਛਗਿੱਛ ਹੋਏਗੀ। ਇਹ ਨਹੀਂ ਹਟਦੇ, ਇਹ ਕੁਝ ਅਫਸਰਾਂ ਦਾ ਹੁਕਮ ਮੰਨਦੇ ਆ ਤੇ ਕੁਝ ਨਾ ਕੁਝ ਨੂੰ ਵੈਸੇ ਸ਼ੌਂਕ ਹੁੰਦਾ ਬੰਦੇ ਮਾਰਨ ਦਾ। ਇਹ ਭਾਵੇਂ ਲੱਤਾਂ 'ਚ ਗੋਲੀਆਂ ਵੱਜਣ ਡਈਆਂ, ਲੇਖਾ ਇਹਨਾਂ ਨੂੰ ਵੀ ਦੇਣਾ ਪੈਣਾ ਤੇ ਬਚ ਜਾਣੇ ਆ ਨਾ, ਇਹ ਪਾਗਲ ਹੋ ਜਾਣੇ ਆ, ਕੀੜੇ ਪੈ ਕੇ ਮਰਨੇ ਆ।
ਮਰੇ ਨੇ ਅੱਗੇ ਕੀੜੇ ਪੈ ਕੇ ਲੋਕ।
ਪਟਿਆਲੇ ਦੀ ਜੇਲ੍ਹ ਤੋਂ ਕੱਲ ਆਈ ਹੋਈ ਇੱਕ ਖਬਰ ਨੇ ਸਨਸਨੀ ਫੈਲਾਈ ਹੋਈ ਹੈ। ਸੰਦੀਪ ਸਿੰਘ ਸੰਨੀ, ਜਿਸ ਨੇ ਜੇਲ੍ਹ ਦੇ ਵਿੱਚ ਕੈਦ ਕੱਟ ਰਹੇ ਪੁਲਿਸ ਅਫਸਰਾਂ ਦੇ ਉੱਤੇ, ਸਾਬਕਾ ਪੁਲਿਸ ਅਫਸਰ ਜਿਹੜੇ ਨੇ, ਹੈ ਤਾਂ ਉਹ ਵੀ ਹੁਣ ਕੈਦੀ ਹੈ, ਸਜ਼ਾ ਯਾਫ਼ਤਾ ਨੇ, ਪਰ ਉਹਨਾਂ ਤੇ ਕਰਾਰਾ ਹਮਲਾ ਕੀਤਾ ਔਰ ਜਾਨਲੇਵਾ ਹਮਲਾ ਕੀਤਾ ਹੈ। ਔਰ ਇੱਥੋਂ ਤੱਕ ਵੀ ਦੱਸਿਆ ਜਾ ਰਿਹਾ ਕਿ ਕੁਝ ਪੁਲਿਸ ਅਫਸਰ ਜਿਨ੍ਹਾਂ ਦੀ ਹਾਲਾਤ ਜਿਹੜੀ ਹੈ ਉਹ ਵੀ ਸੀਰੀਅਸ ਦੱਸੀ ਜਾ ਰਹੀ ਹੈਗੀ। ਆਖਿਰ ਇਹ ਸੰਦੀਪ ਸੰਨੀ ਨੇ ਹਮਲਾ ਕੀਤਾ ਕਿਉਂ? ਇਹ ਸਾਰੇ ਮਾਮਲੇ ਦਾ ਪਰਦਾ ਚੁੱਕਣ ਦੇ ਲਈ ਸਾਡੇ ਨਾਲ ਨੇ ਖਾੜਕੂ ਵਿਚਾਰਾਂ ਵਾਲੇ ਬਹੁਤ ਹੀ ਜੋਸ਼ੀਲੇ ਪੱਤਰਕਾਰ, ਜਿਨ੍ਹਾਂ ਨੂੰ ਸਭ ਨੂੰ ਪਿਆਰ ਦੇ ਨਾਲ ਤੁਸੀਂ ਬਲਵਿੰਦਰ ਸਿੰਘ ਪੱਖੋਕੇ ਦੇ ਨਾਂ ਨਾਲ ਜਾਣਦੇ ਹੋ, ਬਹੁਤ ਸਤਿਕਾਰ ਦਿੰਦੇ ਹੋ। ਸੋ ਪੱਖੋਕੇ ਸਾਹਿਬ, ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ।
ਬਹੁਤ ਸ਼ੁਕਰੀਆ ਜੀ, ਬਹੁਤ ਧੰਨਵਾਦ ਰਿਸ਼ਪਾਲ ਜੀ। ਹਾਂਜੀ,
ਪੱਖੋਕੇ ਸਾਹਿਬ, ਪਟਿਆਲੇ ਦੀ ਜੇਲ੍ਹ ਤੇ ਪਟਿਆਲੇ ਦੀ ਜੇਲ੍ਹ ਦੇ ਵਿੱਚ ਕੱਲ ਲਾਲਾ ਲਾਲਾ ਹੋ ਜਾਣੀ ਔਰ ਕੱਲ ਕੋਈ ਪੁਲਿਸ ਅਫਸਰਾਂ ਤੇ ਸੰਦੀਪ ਸੰਨੀ ਦਾ ਹਮਲਾ ਕਰ ਦੇਣਾ, ਇਹ ਹਮਲਾ ਉਹਨੇ ਕੀਤਾ ਕਾਹਦੇ ਨਾਲ, ਕੀਤਾ ਕਿਉਂ ਤੇ ਉਹ ਪੁਲਿਸ ਅਫਸਰ ਕੌਣ ਸੀ ਜਿਨ੍ਹਾਂ ਤੇ ਜਾਨਲੇਵਾ ਹਮਲਾ ਹੋਇਆ?
ਕਥਿਤ ਤੌਰ ਤੇ ਜਾਣਕਾਰੀ ਮਿਲੀ ਆ ਜੀ ਕਿ ਇੱਕ ਰੌਡ ਦੇ ਨਾਲ ਹਮਲਾ ਕੀਤਾ ਔਰ ਹਮਲੇ ਦੇ ਵਿੱਚ ਗੰਭੀਰ ਰੂਪ ਦੇ ਵਿੱਚ ਜ਼ਖਮੀ ਆ ਸੂਬਾ ਸਰਹੰਦ ਨਾਂ ਦਾ ਇੰਸਪੈਕਟਰ।
ਠੀਕ ਹੈ ਜੀ।
ਸੂਬਾ ਸਰਹੰਦ ਨਾਂ ਦਾ ਇੰਸਪੈਕਟਰ ਜਿਹੜਾ, ਜਿਹਦੇ ਬਾਰੇ ਤਕਰੀਬਨ ਸੌ ਤੋਂ ਵੱਧ ਵੀਡੀਓਜ਼ ਤੇ ਮੇਰੇ ਚੈਨਲ ਤੇ ਹੋਣਗੀਆਂ ਵੀ ਜਿੱਥੇ ਜਾ ਕੇ ਜਦੋਂ ਮੈਂ ਉਹਨਾਂ ਪਰਿਵਾਰਾਂ ਨੂੰ ਮਿਲਦਾ ਵੀ ਤੁਹਾਡਾ ਜਿਹੜਾ ਬੇਟਾ ਵਾ ਉਹ ਕਿਹਨੇ ਮਾਰਿਆ ਤੇ ਕਿਉਂ ਮਾਰਿਆ, ਤੇ ਕਹਿੰਦੇ ਜੀ ਸੂਬੇ ਸਰਹੰਦ ਨੇ ਮਾਰਿਆ। ਜੇ ਮੈਂ ਪੱਟੀ ਚਲ ਗਿਆ ਤੇ ਸੂਬਾ ਸਰਹੰਦ, ਜੇ ਮੈਂ ਝਬਾਲ ਚਲ ਗਿਆ ਤੇ ਸੂਬਾ ਸਰਹੰਦ, ਜੇ ਮੈਂ ਭਿੱਖੀਵਿੰਡ ਚਲ ਗਿਆ ਤੇ ਸੂਬਾ ਸਰਹੰਦ, ਮਤਲਬ ਜੇ ਵਲਟੋਹੇ ਵਾਲੇ ਪਾਸੇ ਆ ਗਿਆ ਤੇ ਸੂਬਾ ਸਰਹੰਦ। ਮਤਲਬ ਮੈਂ ਇਹ ਗੱਲ ਕਵਾਂ ਵੀ ਇੱਕ ਹਜ਼ਾਰ ਦੇ ਕਰੀਬ ਬੇਕਸੂਰ ਨੌਜਵਾਨਾਂ ਨੂੰ ਝੂਠੇ ਮੁਕਾਬਲਿਆਂ ਦੇ ਵਿੱਚ ਇਹਨੇ ਮਾਰਿਆ, ਜਿਹਦੀ ਪੁਸ਼ਟੀ ਭਾਰਤੀ ਨਿਆਂ ਪ੍ਰਣਾਲੀ ਨੇ ਵੀ ਕੀਤੀ ਹੈ, ਜਿਹਦੇ ਵਿੱਚ ਮੈਨੂੰ ਲੱਗਦਾ ਪੰਜ ਛੇ ਤੇ ਇਹਨੂੰ ਉਮਰ ਕੈਦਾਂ ਹੀ ਹੋ ਗਈਆਂ।
ਅੱਛਾ
ਹਰ ਛੇ ਕੁ ਮਹੀਨੇ ਬਾਅਦ ਇਹਨੂੰ ਉਮਰ ਕੈਦ ਹੋ ਜਾਂਦੀ ਆ।
ਜੀ।
ਅਸੀਂ ਤਾਂ ਪਿਛਲੇ ਦਿਨੀ ਵੀਡੀਓ 'ਚ ਕਿਹਾ ਸੀਗਾ ਵੀ ਇਹਨੂੰ ਕਿਤੇ ਫਾਂਸੀ ਸੁਣਾ ਲਓ। ਵਕੀਲ ਸਾਹਿਬ ਨਾਲ ਵੀ ਗੱਲ ਹੋਈ ਜਿਹਨਾਂ ਕੇਸ ਲੜਿਆ, ਉਹ ਆਂਹਦੇ ਵੀ ਉਮਰ ਜ਼ਿਆਦਾ ਹੋਣ ਕਰਕੇ ਫਾਂਸੀ ਤੋਂ ਬਚਣ ਡਿਆ, ਨਹੀਂ ਤੇ ਹੋ ਸਕਦਾ ਫਾਂਸੀ ਵੀ ਹੋ ਜਾਂਦੀ। ਔਰ ਸ਼ਾਇਦ ਇਹ ਪਹਿਲਾ ਪੁਲਿਸ ਅਫਸਰ ਹੁੰਦਾ ਜਿਹਨੂੰ ਝੂਠੇ ਮੁਕਾਬਲਿਆਂ 'ਚ ਫਾਂਸੀ ਹੁੰਦੀ ਜੇ ਉਮਰ ਦਾ ਵਡੇਰਾ ਨਾ ਹੁੰਦਾ ਇਹ ਤੇ।
ਸੂਬਾ ਸਰਹੰਦ, ਤੁਸੀਂ ਬਾਰ-ਬਾਰ ਉਹਦਾ ਨਾਂ ਲੈ ਰਹੇ ਹੋ ਤੇ ਆਮ ਇਹ ਸਰਹੰਦ ਕੀ ਸੂਬਾ ਸਰਹੰਦ ਦੀ ਕੋ ਸੀ ਨਾ ਜਦੋਂ ਗੁਰੂ ਸਾਹਿਬਾਂ ਦੇ ਸਮੇਂ ਦੇ ਵਿੱਚ ਸੀਗਾ, ਹੈ ਨਾ, ਇੱਕ ਇਤਿਹਾਸ 'ਚ ਆਉਂਦਾ ਬੜਾ ਜ਼ਾਲਮ, ਬੜਾ ਜ਼ਾਲਮ।
ਹਾਂਜੀ ਹਾਂਜੀ ਹਾਂਜੀ, ਬੱਚਿਆਂ ਨੂੰ ਨੀਹਾਂ 'ਚ ਚਿਣਾਉਣ ਵਾਲਾ।
ਹਾਂਜੀ ਹਾਂਜੀ, ਇੱਕ ਉਹ ਸੂਬਾ ਸਰਹੰਦ ਸੀ। ਤਾਂ ਇਹ ਤਾਂ ਵੈਸੇ ਹੀ ਸੂਬਾ ਸਰਹੰਦ ਦਾ ਨਾਂ ਕਿਉਂ ਪਾਇਆ ਗਿਆ, ਕਿ ਜਾਂ ਰੱਖਿਆ ਹੈ ਕਿ ਜਾਂ ਵਾਕਿਆ ਹੀ ਸੂਬਾ ਸਰਹੰਦ ਆ?
ਹਾਂਜੀ, ਅਸਲ ਦੇ ਵਿੱਚ ਇਹਦਾ ਨਾਂ ਤੇ ਸੂਬਾ ਸਿੰਘ ਹੀ ਆ।
ਅੱਛਾ।
ਸਿੰਘ ਸ਼ਬਦ ਵੈਸੇ ਇਹਦੇ ਨਾਲ ਜੱਚਦਾ ਨਹੀਂ, ਪਰ ਮੈਂ ਕਹਿ ਦਿੰਦਾ ਕਿਉਂਕਿ ਹੁਣ ਅਫੀਸ਼ੀਅਲੀ ਜੋ ਹੈਗਾ, ਇਹ ਸੂਬਾ ਸਰਹੰਦ ਆਪਣੇ ਆਪ ਨੂੰ ਖੁਦ ਕਹਾਉਂਦਾ ਹੈ ਵੀ ਇੱਕ, ਹਾਂ, ਇਹ ਆਪਣੇ ਆਪ ਨੂੰ ਸੂਬਾ ਸਰਹੰਦ ਕਹਾਉਂਦਾ ਹੈ ਵੀ ਇੱਕ ਉਹ ਸੂਬਾ ਆਇਆ ਜਿਹਨੇ ਉਦੋਂ ਬੜਾ ਸਿੱਖੀ ਦਾ ਘਾਣ ਕੀਤਾ ਤੇ ਹੁਣ ਮੈਂ ਵੀ ਉਹੀ ਜੰਮ ਪਿਆ।
ਹੂੰ। ਅੱਛਾ, ਇਹ ਮਾਣ ਖਵਾਉਂਦਾ ਸੀ।
ਤੇ ਫਿਰ ਜੇ ਉਹ ਜੰਮ ਪਿਆ ਤੇ ਫਿਰ ਬਾਬਾ ਬੰਦਾ ਸਿੰਘ ਬਹਾਦਰ ਦੇ ਵੀ ਵਰਗੇ ਯੋਧੇ ਉਹ ਵੀ ਤੇ ਨਾਲ ਹੀ ਫਿਰ ਜੰਮਣੇ ਆ।
ਹੂੰ।
ਜੇ ਸੂਬਾ ਸਰਹੰਦ ਦਰਬਾਰਾਂ ਜੰਮ ਸਕਦਾ ਤੇ ਫਿਰ ਬਾਬਾ ਬੰਦਾ ਸਿੰਘ ਬਹਾਦਰ ਦੇ ਵੀ ਵਰਗੇ ਯੋਧੇ ਸਿੱਖ ਕੌਮ ਦੇ ਵਿੱਚ ਹੈਗੇ ਜਿਹੜੇ ਮੁੜ ਕੇ ਜੰਮ ਪਏ। ਉਹਨਾਂ ਨੇ ਫਿਰ ਅੰਦਰੇ ਅੱਗੇ ਵੀ ਪਹਿਲਾਂ ਵੀ ਇੱਕ ਇਹਨੂੰ ਢਾਹ ਲਿਆ ਸੀਗਾ ਪ੍ਰਭ ਨਾਂ ਦੇ।
ਠੀਕ ਹੈ ਜੀ।
ਤੇ ਉਦੋਂ ਵੀ ਇਹ ਹਸਪਤਾਲ ਦਾਖਲ ਰਿਹਾ ਸੀਗਾ ਦਸ ਪੰਦਰਾਂ ਦਿਨ, ਤੇ ਮੈਨੂੰ ਲੱਗਦਾ ਵੀ ਹੁਣ ਸੰਦੀਪ ਸਿੰਘ ਸਨੀ ਦੀ ਲਪੇਟ 'ਚ ਆ ਗਿਆ ਤੇ ਪਤਾ ਲੱਗਾ ਵਾ ਵੀ ਕਾਫੀ ਗੰਭੀਰ ਅਵਸਥਾ ਦੇ ਵਿੱਚ ਤੇ ਬਚਣ ਦੇ ਚਾਂਸ ਬਹੁਤ ਘੱਟ ਆ।
ਹੂੰ
ਹੋ ਸਕਦਾ ਸਾਡੀ ਪੌਡਕਾਸਟ ਤੋਂ ਬਾਅਦ ਖਬਰ ਆ ਜਾਏ ਕਿ ਸੂਬਾ ਤੁਰ ਗਿਆ ਦੁਨੀਆ ਤੋਂ।
ਅੱਛਾ, ਅਜੇ ਤੱਕ ਜਦ ਤੱਕ ਅਸੀਂ ਰਿਕਾਰਡ ਕਰ ਰਹੇ ਹਾਂ ਤੇ ਜੇਰੇ ਇਲਾਜ ਹੈ, ਜੇਰੇ ਇਲਾਜ ਹੈ।
ਹਾਂਜੀ, ਖਬਰ ਕਿਸੇ ਵੇਲੇ ਵੀ ਆ ਸਕਦੀ ਆ। ਹੂੰ ਇਹ ਗੱਲ
ਤੇ ਇਹ ਮਤਲਬ ਅਜੇ ਵੀ ਉਹੀ ਆਕੜ ਰੱਖਦਾ, ਅਜੇ ਵੀ ਆਪਣੇ ਆਪ ਨੂੰ ਸੂਬਾ ਸਰਹੰਦੀ ਕਹਾਉਂਦਾ ਕਿ ਆਪਣਾ ਨਾਮ ਬਦਲ ਚੁੱਕਾ ਹੁਣ ਤੱਕ?
ਮੈਂ ਆਖਿਆ ਨਹੀਂ ਜੀ, ਇਹਦੀ ਆਕੜ ਅਜੇ ਉਸ ਤਰ੍ਹਾਂ ਦੀ ਉਸ ਤਰ੍ਹਾਂ ਹੀ ਆ।
ਹਾਂ
ਹੁਣ ਇਹ ਆ ਵੀ ਉਮਰ ਬੜੀ ਵਡੇਰੀ ਹੋ ਗਈ ਆ, ਇਹਨੇ ਬੜੇ ਜ਼ੁਲਮ ਕੀਤੇ ਨੇ, ਪਰ ਜਿਨ੍ਹਾਂ ਲੋਕਾਂ ਨੇ ਉਹ ਉਹ ਐਟੀਟਿਊਡ ਜਾਂਦਾ ਨਹੀਂ ਹੁੰਦਾ, ਉਹ ਉਸ ਤਰ੍ਹਾਂ ਦਾ ਹੀ ਸੀਗਾ।
ਹੂੰ ਅੱਛਾ,
ਤੇ ਬਾਕੀ ਦੂਸਰਾ ਜਿਹੜਾ ਵਾ ਉਹ ਇੰਦਰਜੀਤ ਨਾਂ ਦਾ ਕੋਈ ਸਮਗਲਰ ਨੂੰ ਨਸ਼ੇ ਨੁਸ਼ੇ ਦੇ ਚੱਕਰ 'ਚ ਹੈ, ਉਹ ਵੀ ਬੁੱਚੜੀ ਆ।
ਠੀਕ ਹੈ।
ਤੀਸਰਾ ਕੋ ਗੁਰਬਚਨਾ ਡੀਐਸਪੀ ਆ। ਤੁਸੀਂ ਹੈਰਾਨ ਹੋ ਜਾਓਗੇ ਕਿ ਉਸ ਜੇਲ੍ਹ ਦੇ ਵਿੱਚ ਹੁਣ ਤਾਜ਼ੀ ਉਮਰ ਕੈਦ ਹੋ ਕੇ ਦਵਿੰਦਰਜੀਤ ਸਿੰਘ ਨਾਂ ਦਾ ਇੱਕ ਐਸਐਸਪੀ ਗਿਆ, ਜਿਹੜਾ ਜੇਲ੍ਹ ਸੁਪਰਡੈਂਟ ਰਿਹਾ ਵਾ ਨਾਭੇ ਜੇਲ੍ਹ ਦਾ, ਆਪਣੇ ਪਟਿਆਲੇ ਜੇਲ੍ਹ ਦਾ।
ਅੱਛਾ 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 ਅੱਛਾ,
ਮਤਲਬ ਵੇਖੋ, fortune turns like a wheel, ਕਿਸਮਤ ਦਾ ਪਹੀਆ ਘੁੰਮਦਾ, ਜੇ ਉੱਪਰ ਆ ਤੇ ਉਹਨੇ ਘੁੰਮ ਕੇ ਥੱਲੇ ਆਉਣਾ, ਜੇ ਥੱਲੇ ਆ ਤੇ ਉਹਨੇ ਉੱਪਰ ਜਾਣਾ।
ਬਿਲਕੁਲ ਠੀਕ ਹੈ।
ਇਹਨਾਂ ਲੋਕਾਂ ਨੂੰ ਉਦੋਂ ਰੱਬ ਭੁੱਲਾ ਸੀ, ਪਰ ਇਹਨਾਂ ਨੂੰ ਨਹੀਂ ਪਤਾ ਕਿ ਇਨਸਾਫ ਦੀ ਚੱਕੀ ਜਿਹੜੀ ਆ ਉਹ ਚੱਲਦੀ ਬੜੀ ਸਲੋ ਆ ਤੇ ਪੀਂਹਦੀ ਬੜਾ ਬਰੀਕ ਆ, ਤੇ ਇਹ ਲੇਖੇ ਦੇਣੇ ਪੈਣੇ ਆ।
ਹੂੰ ਆ ਜਿਹੜਾ ਬਰੀਕ।
ਮੈਂ ਤੇ ਕਿਹਾ ਸੀਗਾ ਵੀ ਆ ਜੇਲ੍ਹਾਂ 'ਚ ਚੱਲ ਗਏ ਆ, ਠੀਕ ਹੈ, ਇਹਨਾਂ ਨੂੰ ਸਹੂਲਤਾਂ ਉੱਥੇ ਬੜੀਆਂ ਨੇ, ਇੱਥੇ ਚਿਕਨ ਵਿਸਕੀ ਚੱਲਦੀ ਆ, ਕਿਉਂਕਿ ਇੱਕ ਪੁਲਿਸ ਅਫਸਰ ਹੀ ਜੇਲ੍ਹ ਸੁਪਰਡੈਂਟ ਹੁੰਦਾ, ਉਹਨੇ ਆਪਣੇ ਮਹਿਕਮੇ ਦੇ ਬੰਦਿਆਂ ਨੂੰ ਖਾਸ ਸਹੂਲਤਾਂ ਦੇਣੀਆਂ ਹੀ ਹੁੰਦੀਆਂ।
ਅੱਛਾ।
ਪਰ ਉੱਥੇ ਫਿਰ ਇਸ ਤਰ੍ਹਾਂ ਚੱਪਲ ਵੀ ਫਿਰਦੀ ਆ ਜਦੋਂ ਕਿਤੇ ਕਾਬੂ। ਤੁਹਾਨੂੰ ਪਤਾ ਅਜੀਤ ਸਿੰਘ ਸੰਧੂ ਨਾਂ ਦਾ ਸੀ, ਉਹ ਨਿਸ਼ਾਨ ਸਿੰਘ ਕਲਾਨੌਰ ਨੇ ਢਾਹ ਲਿਆ ਸੀ ਅੰਮ੍ਰਿਤਸਰ ਦੀ ਜੇਲ੍ਹ 'ਚ। ਇਹ ਛਤਰਪਤਾਨ ਨਾਲ ਚੱਲਦਾ ਹੀ ਰਹਿਣਾ, ਜਿਹੜੇ ਜਿਹੜੇ ਜ਼ੁਲਮ ਕਰਕੇ, ਧੱਕੇਸ਼ਾਹੀਆਂ ਕਰਕੇ ਤੇ ਆਪਣੀ ਵਿਧਾਨ 'ਚ ਮਿਲੇ ਅਧਿਕਾਰਾਂ ਦੀ ਦੁਰਵਰਤੋਂ ਕਰਕੇ ਭਾਰਤੀ ਨਿਆਂ ਪ੍ਰਣਾਲੀ।
ਅੱਛਾ।
ਮੈਂ ਤੇ ਸੀਬੀਆਈ ਨੂੰ ਸਲੂਟ ਕਰਾਂਗਾ ਔਰ ਭਰੋਸਾ ਬਣਿਆ ਵਾ ਸੀਬੀਆਈ ਕੋਰਟਾਂ ਦਾ ਲੋਕਾਂ ਦੇ ਵਿੱਚ ਭਈ ਦੋਸ਼ੀ ਕੋਈ ਵੀ ਹੋਏ, ਭਾਵੇਂ ਐਸਐਸਪੀ ਤੇ ਭਾਵੇਂ ਡੀਆਈਜੀ ਰੈਂਕ ਤੱਕ ਦੇ ਬੰਦਿਆਂ ਨੂੰ ਉਮਰ ਕੈਦ ਹੋਈ ਆ।
ਹੂੰ ਬਿਲਕੁਲ ਠੀਕ ਹੈ।
ਦਿਲਬਾਗ ਸਿੰਘ ਨਾਂ ਦਾ ਡੀਆਈਜੀ ਪਿੱਛੇ ਤਰਨਤਾਰਨ ਇੱਕ ਕੇਸ ਦੇ ਵਿੱਚ ਉਮਰ ਕੈਦ ਦੀ ਸਜ਼ਾ ਸੁਣਾਈ ਆ।
ਇਹ ਇਹਦਾ ਮਤਲਬ ਹੈ ਕਿ ਸਾਡੀ ਪੰਜਾਬ ਪੁਲਿਸ ਜਾਂ ਜਿਹੜੀ ਉੱਦਾਂ ਜਿਹੜੀ ਸਾਡੀ ਨਿਆਂ ਪ੍ਰਣਾਲੀ ਹੈ, ਉੱਥੋਂ ਸਾਨੂੰ ਆਸ ਨਹੀਂ ਹੈਗੀ।
ਹਾਂਜੀ, ਨਹੀਂ ਵੇਖੋ ਬਰੀਕੀ ਨਾਲ ਮੈਂ ਤੇ ਕਹਿੰਦਾ ਭਾਰਤੀ ਨਿਆਂ ਪ੍ਰਣਾਲੀ ਆ, ਉਹਦੇ ਅਧੀਨ ਹੀ ਚੱਲ ਰਿਹਾ ਸਾਰਾ ਸਿਸਟਮ ਭਾਵੇਂ।
ਨਹੀਂ, ਪਰ ਉਹ ਕੋਰਟ ਹੈ ਜਿਹੜੀ ਜਿਹੜੀ ਤੁਸੀਂ ਕਹਿ ਰਹੇ ਨਾ ਸੀਬੀਆਈ ਕੋਰਟ ਹੀ ਵੱਖਰੀ ਹੋ ਗਈ ਨਾ, ਅਦਾਲਤ ਹੀ ਵੱਖਰੀ ਹੋ ਗਈ, ਉੱਥੇ ਕਿਸੇ ਤਰ੍ਹਾਂ ਦਾ ਦਬਾਅ, ਕਿਸੇ ਤਰ੍ਹਾਂ ਦਾ ਪ੍ਰੈਸ਼ਰ ਨਹੀਂ ਹੋਇਆ।
ਹਾਂਜੀ, ਸੀਬੀਆਈ ਕੋਰਟ। ਵੇਖੋ, ਇੱਕ ਗੱਲ ਤੇ ਹੁਣ ਤੱਕ ਦੇ ਜੀਵਨ ਦੇ ਵਿੱਚ ਪਤਾ ਲੱਗੀ ਆ ਵੀ ਸੀਬੀਆਈ ਜਿਹੜੀ ਆ ਥੋੜੀ ਕੀਤਿਆਂ ਝੂਠਾ ਪਰਚਾ ਨਹੀਂ ਦਿੰਦੀ।
ਹੂੰ ਅੱਛਾ,
ਇਹ ਜਿਹੜਾ ਕੇਸ ਵੀ ਫੜਦੇ ਆ ਫਿਰ ਉਹਦੀ ਜਿਹਨੂੰ ਕਹਿੰਦੇ ਨਾ ਪੰਜਾਬੀ 'ਚ ਵਾਲ ਦੀ ਖੱਲ ਲਾਹੁਣਾ, ਇਹ ਫਿਰ ਤਹਿ ਤੱਕ ਜਾਂਦੇ ਆ।
ਠੀਕ ਹੈ।
ਫਿਰ ਉੱਥੇ ਕਈ ਊਣਤਾਈਆਂ ਗਲਤੀਆਂ ਇਹਨਾਂ ਦੀਆਂ ਆਪਣੀਆਂ ਹੀ ਫੜੀਆਂ ਜਾਂਦੀਆਂ। ਉਦੋਂ ਸੱਤਾ ਦੇ ਤੇ ਪਾਵਰ ਦੇ ਨਸ਼ੇ 'ਚ ਅੰਨੇ ਹੋਇਆਂ ਨੇ ਇੰਨੇ ਬੰਦੇ ਮਾਰਤੇ।
ਹੂੰ
ਮੈਂ ਕਿਹਾ ਜੀ ਇੱਕ ਮਤਲਬ ਮੈਂ ਹੁਣ ਤੇ ਤੇਜਾ ਨਾਂ ਦਾ ਇੱਕ ਡੀ ਡੀਐਸਪੀ ਸੀਗਾ ਤਰਨਤਾਰਨ ਏਰੀਏ 'ਚ, ਆਂਦੇ ਵੀ ਉਹਨੇ ਸ਼ਰਾਬ ਦੇ ਨਸ਼ੇ ਦੇ ਵਿੱਚ ਬੰਦੇ ਮਾਰਨੇ ਸੀ ਤਿੰਨ, ਹੁਕਮ ਆਇਆ ਸੀ ਵੀ ਤਿੰਨ ਬੰਦੇ ਮਾਰ ਦਿਓ।
ਠੀਕ ਹੈ।
ਤਿੰਨ ਬੰਦੇ ਮਾਰਨੇ ਸੀ ਤੇ ਉਹਨਾਂ ਹਵਾਲਾ 'ਚੋਂ ਪੰਜ ਛੇ ਕੱਢ ਲਏ ਤੇ ਮਾਰਿਆ ਬਰਸਟ ਤੇ ਸਾਰੇ ਮਾਰਤੇ।
ਉਹ ਆਂਦੇ ਵੀ ਆਰਡਰ ਆ ਵੀ ਤਿੰਨ ਬੰਦਿਆਂ ਦੀ ਮਤਲਬ ਅਸੀਂ ਦਿੱਤੀ ਆ ਵਾਇਰਲੈਸ ਵੀ ਤਿੰਨ ਬੰਦੇ ਘੇਰੇ ਗਏ ਨੇ ਕਿਤੇ, ਉੱਥੇ ਮੁਕਾਬਲਾ ਚੱਲ ਰਿਹਾ ਤੇ ਉਹ ਮਾਰੇ ਜਾ ਸਕਦੇ ਆ ਤਿੰਨ ਬੰਦੇ, ਤੇ ਤੁਸੀਂ ਤੇ ਛੇ ਮਾਰਤੇ, ਹੁਣ ਛੇ ਕਿੱਥੋਂ ਸ਼ੋਅ ਕਰੀਏ?
ਹੂੰ
ਆਂਦੇ ਉਹਨਾਂ ਨੂੰ ਨਿੱਕਾ ਨਿੱਕਾ ਕਰਕੇ ਤੇ ਦਰਿਆ 'ਚ ਰੋੜਤਾ ਵੀ ਉਹਨਾਂ ਨੂੰ ਉੱਦਾਂ ਰੋੜ ਦੋ ਤੇ ਤਿੰਨ ਲਾਸ਼ਾਂ ਜਿਹੜੀਆਂ ਇਹ ਪ੍ਰੈਸ ਵਾਲਿਆਂ ਦੇ ਸਾਹਮਣੇ ਕਰ ਦਿਓ। ਐਦਾਂ ਦੇ ਜ਼ੁਲਮ ਕਰਦੇ ਰਹੇ ਨੇ ਉਸ ਵਕਤ ਦੇ ਪੁਲਿਸ ਅਫਸਰ।
ਓਹੋ ਹੋ,
ਇਹਨਾਂ ਨੇ ਤੇ ਜ਼ਕਰੀਆ ਖਾਨ ਨੂੰ ਛੋਟਾ ਕਰ ਦਿੱਤਾ, ਮੀਰ ਮੰਨੂ ਦੇ ਜ਼ੁਲਮਾਂ ਨੂੰ ਭੁਲਾ ਦਿੱਤਾ।
ਫਿਰ ਇਹ ਤਾਂ ਸਿੱਖ ਹੀ ਸਿੱਖ ਦੇ ਨਾਲ ਇਹੋ ਜਿਹਾ ਵਿਹਾਰ।
ਉਹ ਨਹੀਂ, ਅਸਲ ਦੇ ਵਿੱਚ ਨਾ ਇਹੋ ਤੇ ਭਰਮਿਆ ਸਾਨੂੰ, ਸਿੱਖ ਨਹੀਂ ਗਏ ਇਹ।
ਹੂੰ
ਜਦੋਂ ਛੇਵੇਂ ਪਾਤਸ਼ਾਹ ਦੇ ਵੇਲੇ ਜੰਗਾਂ ਜੁੱਧਾਂ ਹੋਈਆਂ ਨਾ, ਤੇ ਉਦੋਂ ਸਤਿਗੁਰਾਂ ਨੇ ਆਖਿਆ ਸਿੰਘਾਂ ਨੂੰ, ਜਦੋਂ ਜੰਗ ਯੁੱਧ ਖਤਮ ਹੁੰਦਾ ਤੇ ਸਤਿਗੁਰੂ ਜੀ ਨੇ ਹੁਕਮ ਕੀਤਾ ਵੀ ਜਾਓ ਜਾ ਕੇ ਜਿਹੜੇ ਸਿੱਖ ਨੇ ਉਹਨਾਂ ਦਾ ਸੰਸਕਾਰ ਕਰ ਦਿਓ ਜਿਹੜੇ ਸ਼ਹੀਦ ਹੋ ਗਏ ਆ, ਤੇ ਜਿਹੜੇ ਮੁਗਲ ਨੇ ਉਹਨਾਂ ਨੂੰ ਦਫਨਾ ਦਿਓ, ਕਿਉਂਕਿ ਉਹ ਮੁਸਲਮਾਨ ਦਫਨਾਉਂਦੇ ਹੀ ਨੇ।
ਹੂੰ
ਉਹ ਸਿੰਘ ਜਿਹੜੇ ਸੀ ਨਾ ਲੜ ਲੜ ਕੇ ਅੱਕੇ ਥੱਕੇ ਸੀ, ਤੇ ਫਿਰ ਜਦੋਂ ਗੁਰੂ ਦਾ ਹੁਕਮ ਨਾ ਮੰਨੀਏ ਫਿਰ ਸਜ਼ਾ ਵੀ ਮਿਲਦੀ ਹੈ। ਉਹ ਆਂਦੇ ਕਿਹੜਾ ਇਹਨਾਂ ਲਈ ਟੋਏ ਪੁੱਟਦਾ ਫਿਰੇ, ਉਹਨਾਂ ਚੁੱਕ ਚੁੱਕ ਬਲਦੀਆਂ ਚ ਚਿਤਾਵਾਂ ਦੇ ਵਿੱਚ ਹੀ ਸੁੱਟਤੇ ਮੁਸਲਮਾਨ ਵੀ। ਉਹ ਜਦੋਂ ਸਤਿਗੁਰਾਂ ਨੂੰ ਪਤਾ ਲੱਗਾ ਵੀ ਇਹ ਸਿੰਘਾਂ ਨੇ ਤੇ ਆਹ ਕੰਮ ਕਰਤਾ, ਉਹ ਆਂਦੇ ਸਿੱਖੋ ਇਹ ਕੀ ਕੀਤਾ? ਫਿਰ ਜਦੋਂ ਸਤਿਗੁਰਾਂ ਦੇ ਸਾਹਮਣੇ ਕਿਹੜਾ ਬੋਲੇ, ਆਂਦੇ ਜੀ ਗਲਤੀ ਹੋ ਗਈ। ਆਂਦਾ ਗਲਤੀ ਹੋ ਗਈ, ਹੁਣ ਭੁਗਤਣੀ ਵੀ ਪੈਣੀ ਹੈ, ਤੁਹਾਡੇ ਘਰਾਂ 'ਚ ਜੰਮਣੇ ਆ, ਤੁਹਾਡੀ ਕੌਮ 'ਚ ਜੰਮਣੇ, ਪੱਗਾਂ ਬੰਨ੍ਹ ਕੇ ਤੇ ਤੁਹਾਨੂੰ ਹੀ ਲੈ ਕੇ ਬਹਿਣਾ ਜੀ। ਇਹ ਸੂਬਾ ਸਰਹੰਦ, ਦਵਿੰਦਰਜੀਤ, ਇਹ ਇਹ ਗੁਰਬਚਨ ਵਰਗੇ ਆ, ਹੋਰ ਕਈ ਚਵਲਾਂ ਨੇ ਇਹੋ ਜਿਹੀਆਂ ਪੱਗਾਂ ਬੰਨ੍ਹ ਕੇ ਤੁਰੇ ਫਿਰਦੇ ਆ, ਦਿਲਬਾਗ ਵਰਗੇ ਆ, ਗੁਰਬਚਨਾ ਇੱਕ ਥਾਣੇਦਾਰ ਆਪਣੇ ਆਪ ਨੂੰ ਮਾਨੋ ਚਾਲ ਖਵਾਉਂਦਾ ਹੁੰਦਾ ਸੀ। ਇਹ ਸਾਰੇ ਜਿਹੜੇ ਇਹਨਾਂ ਦਾ ਇਹਨਾਂ ਦਾ ਡੀ ਐਨ ਏ ਕਰਾ ਲਓ ਜੇ ਮੁਗਲਾਂ ਦਾ ਨਾਂ ਰਲੇ ਤੇ, ਮੈਂ ਦਾਅਵੇ ਨਾਲ ਕਹਿੰਦਾ ਇਹ ਗੱਲ, ਕਰਾਓ ਇਹਨਾਂ ਦਾ ਡੀ ਐਨ ਏ ਜੇ ਜੇ ਮੁਗਲਾਂ ਦੀ ਅੰਸ਼ ਬੰਸ਼ ਨਾ ਬਣਨ ਦੇ, ਇਹ ਨਾ ਸਾਬਤ ਹੋਣ ਤੇ। ਇਹਨਾਂ ਦੀਆਂ ਪੱਗਾਂ ਨਾ ਵੇਖੋ ਤੁਸੀਂ।
ਹੂੰ
ਕਹਿੰਦਾ ਜੇ ਸਿੱਖ ਨੂੰ ਸਿੱਖ ਨਾ ਮਾਰੇ ਤੇ ਸਿੱਖ ਕੌਮ ਕਦੇ ਨਾ ਹਾਰੇ।
ਸਿੱਖ ਕੌਮ ਕਦੇ ਨਾ ਹਾਰੇ। ਬਿਲਕੁਲ ਠੀਕ ਕਹਿ ਰਹੇ ਹੋ, ਬਿਲਕੁਲ ਠੀਕ ਕਹਿ ਰਹੇ ਹੋ।
ਹਾਂ, ਇਹ ਸਾਡੇ ਕੋਲ ਗਲਤੀਆਂ ਹੋਈਆਂ ਜਿਹੜੇ ਖਮਿਆਜੇ ਭੁਗਤਣ ਡਏ ਅਸੀਂ।
ਫਿਰ ਕੱਲ੍ਹ ਜਿਹੜਾ ਪਟਿਆਲੇ ਜੇਲ੍ਹ ਦੇ ਵਿੱਚ ਇਹ ਸਾਕਾ ਹੋਇਆ, ਇਹ ਕਾਂਡ ਹੋਇਆ, ਤੇ ਇਹ ਜਿਹੜੇ ਸੰਦੀਪ ਸਿੰਘ ਸੰਨੀ ਹੈ, ਸੰਦੀਪ ਸਿੰਘ ਸੰਨੀ ਦੇ ਮਨ ਦੇ ਵਿੱਚ ਜਿਸ ਤਰ੍ਹਾਂ ਸੂਰੀ ਵਰੀ ਜਾਂ ਸੂਰੀ ਨੂੰ ਲੈ ਕੇ ਉਹਦੇ ਮਨ 'ਚ ਇੱਕਦਮ ਵਿਰੋਧ ਉੱਠਦਾ ਸੀ, ਇੱਕ ਵਾਰੀ ਗੁੱਸਾ ਆਇਆ, ਨਾਰਾਜ਼ਗੀ ਆਈ, ਕਿ ਉਹ ਨਾਰਾਜ਼ਗੀ ਉਸ ਉਹਨਾਂ ਬਾਰੇ ਉਹ ਜਾਣਦਾ ਸੀ, ਪੜ੍ਹ ਗਿਆ, ਜਾਂ ਫਿਰ ਕਿਸੇ ਨੇ ਇਸ਼ਾਰਾ ਕੀਤਾ ਕਿ ਜਾਂ ਫਿਰ ਇੱਦਾਂ ਤਾਂ ਨਹੀਂ ਕਿ ਇੱਕ ਵਾਰੀ ਹੁੰਦਾ ਪਾਪੂਲੈਰਿਟੀ ਲੈਣ ਵਾਸਤੇ, ਤੇ ਜਾਂ ਇੱਕ ਵਾਰੀ ਹੁੰਦਾ ਕਿ ਚੱਲ ਯਾਰ ਹੁਣ ਮੈਂ ਕਤਲ ਤੇ ਕਰ ਹੀ ਦਿੱਤਾ ਤੇ ਜਾਂ ਕੁਝ ਹੋਰ, ਤੇ ਜਾਂ ਕਿਸੇ ਦੇ ਇਸ਼ਾਰੇ ਤੇ ਚੱਲ ਰਿਹਾ ਹੋਵੇ, ਜਾਂ ਕਿਸੇ ਦੀ ਫੰਡਿੰਗ ਹੋ ਗਈ ਹੋਵੇ ਕਿਸੇ ਦੇ ਕਹਿਣ ਤੇ, ਕੁਝ ਇਸ ਤਰ੍ਹਾਂ ਦੇ ਸਵਾਲ ਵੀ ਉੱਠ ਸਕਦੇ।
ਹੂੰ ਹੂੰ ਹਾਂਜੀ, ਬਿਲਕੁਲ ਨਹੀਂ ਜੀ। ਪਹਿਲੀ ਗੱਲ ਤੇ ਮੈਂ ਸੰਦੀਪ ਸਿੰਘ ਸਨੀ ਬਾਰੇ ਇੱਕੋ ਹੀ ਗੱਲ ਕਵਾਂਗਾ ਵੀ ਇਹ ਕਿਤੇ ਦਸਵੇਂ ਪਾਤਸ਼ਾਹ ਦੀ ਫੌਜ ਦਾ ਕੋਈ ਪੁਰਾਣਾ ਸਿੰਘ ਹੀ ਆਇਆ ਮੁੜ ਕੇ ਇਹਨਾਂ ਦੁਸ਼ਟਾਂ ਕੋ ਹਿਸਾਬ ਕਿਤਾਬ ਲੈਣਾ, ਇਹਦੇ ਵਿੱਚ ਕੋਈ ਸ਼ੱਕ ਨਹੀਂ ਗਾ।
ਹੂੰ ਅੱਛਾ, ਕਿਆ ਬਾਤ
ਬਾਕੀ ਰਹੀ ਫੰਡਿੰਗ ਦੀ ਗੱਲ, ਮੈਂ ਖੁਦ ਇਹਨਾਂ ਦੇ ਘਰ ਗਿਆ ਸਾਂ, ਕੋਈ ਸੰਗਤ ਨੇ ਸੇਵਾ ਭੇਜੀ ਸੀ ਤੇ ਇਹਨਾਂ ਲੈਣ ਤੋਂ ਇਨਕਾਰ ਕਰਤਾ ਸੀ, ਇਹਨਾਂ ਮਨਾ ਕਰਤਾ ਸੀ ਵੀ ਸਾਨੂੰ ਕਿਸੇ ਪੈਸੇ ਦੀ ਲੋੜ ਨਹੀਂ।
ਠੀਕ,
ਇਹ ਨਾ ਲਾਲਚੀ ਨਹੀਂ, ਨਾ ਇਹਨਾਂ ਨੂੰ ਪੈਸੇ ਨਾਲ ਮਤਲਬ ਆ, ਪਰ ਹੈ ਕੋਈ ਇਹ ਪੁਰਾਣਾ ਯੋਧਾ ਹੀ ਆ, ਇਹ ਕੋਈ ਪੁਰਾਣਾ ਯੋਧਾ ਹੀ ਆ।
ਕਿਆ ਫਿਰ ਤੁਹਾਡੀ ਗੱਲ ਉਹ ਠੀਕ ਹੀ ਲੱਗਦੀ ਹੈ ਮੈਨੂੰ ਵੀ ਉਹ ਜਿਹੜੇ ਚਿਖਾ ਦੇ ਵਿੱਚ ਜਿਨ੍ਹਾਂ ਨੂੰ ਦਫਨਾਉਣਾ ਸੀ, ਜਿਹੜੇ ਜਲਾਤੇ ਸੀ ਨਾ, ਹੈ ਨਾ, ਤੇ ਫਿਰ ਉਹਨਾਂ ਨੂੰ ਸੋਧਾ ਲਾਉਣਾ ਆਇਆ ਫਿਰ ਹਿਸਾਬ 'ਚ।
ਹਾਂਜੀ, ਬਿਲਕੁਲ। ਉਹ ਹੁਣ ਉਹਨਾਂ ਸਤਿਗੁਰਾਂ ਦਾ ਹੁਕਮ ਸੀ ਵੀ ਇਹ ਤੁਹਾਡੀ ਕੌਮ 'ਚ ਜੰਮਣੇ ਆ, ਉਹ ਹੁਕਮ ਅਨੁਸਾਰ ਜੰਮ ਪਏ ਨੇ, ਪਰ ਨਾਲ ਸਿੰਘ ਵੀ ਜੰਮ ਪਏ ਨੇ ਨਾ, ਵੀ ਅਸੀਂ ਫੇਰ ਦੂਜੀ ਵਾਰੀ ਇਹਨਾਂ ਨੂੰ ਫਿਰ ਚੱਜ ਨਾਲ ਸੋਧ ਲਾਂਗੇ।
ਹੂੰ
ਹੁਣ ਹੈ ਤੇ ਸਿੱਖਾਂ ਦੇ ਘਰ ਹੀ ਆ, ਹੁਣ ਹੋਣਾ ਤੇ ਸੰਸਕਾਰ ਹੀ ਆ।
ਹੂੰ
ਤੁਸੀਂ ਵੇਖਿਓ, ਇਹਨਾਂ ਦੀ ਅਰਦਾਸ ਕਰਨ ਲਈ ਕੋਈ ਬੰਦਾ ਨਹੀਂ ਲੱਭਣਾ। ਬੜੀ ਮੁਸ਼ਕਲ ਪੈਦਾ ਹੋਣੀ ਆ, ਨਜ਼ਰ ਰਹਿਣੀ ਸਾਰੀ ਕੌਮ ਦੀ ਵੀ ਇਹਨਾਂ ਦੀ ਅੰਤਮ ਅਰਦਾਸ ਕੌਣ ਕਰਨ ਜਾਂਦਾ, ਇਹਨਾਂ ਦੇ ਘਰ ਪਾਠ ਕਰਨ ਕੌਣ ਜਾਂਦਾ।
ਤੇ ਇਹਨਾਂ ਦਾ ਜਿਹੜਾ ਬਾਲ ਬੱਚੇ, ਜਿਹੜਾ ਇਹਨਾਂ ਦਾ ਪਰਿਵਾਰ ਹੈ, ਜਿਹੜੇ ਇਹਨਾਂ ਦੇ ਰਿਸ਼ਤੇਦਾਰ ਨੇ, ਕੀ ਗੱਲ ਉਹਨਾਂ ਨੂੰ ਇਹ ਫਿਰ ਫੀਲ ਨਹੀਂ ਹੁੰਦਾ, ਮਹਿਸੂਸ ਨਹੀਂ ਹੁੰਦਾ ਵੀ ਇਹਦੇ ਨਾਂ ਦੇ ਨਾਲ ਜਦੋਂ ਸੂਬਾ ਸਰਹੰਦ ਲੱਗਦਾ ਜਾਂ ਇਹਦੇ ਵਾਸਤੇ ਲੋਕ ਕੀ ਕਹਿ ਰਹੇ ਨੇ, ਇਹਦੇ ਵਾਸਤੇ ਕਿਸ ਤਰ੍ਹਾਂ ਦੀ ਭਾਸ਼ਾ ਵਰਤ ਰਹੇ ਨੇ, ਕਿਹੋ ਜਿਹੇ ਕਮੈਂਟ ਕਰਦੇ ਨੇ?
ਹਾਂਜੀ, ਮੈਂ ਕਿਹਾ ਜੀ ਇਹਨਾਂ ਚੋਂ ਬਹੁਤਿਆਂ ਦੇ ਬੱਚੇ ਵਿਦੇਸ਼ਾਂ 'ਚ ਤੇ ਲੁਕਦੇ ਫਿਰਦੇ ਆ, ਕਿਤੇ ਪਤਾ ਨਾ ਲੱਗ ਜੇ ਵੀ ਅਸੀਂ ਉਹ ਐਸ ਐਸ ਪੀ ਦੇ, ਉਸ ਡੀ ਐਸ ਪੀ ਦੇ ਜਾਂ ਉਸ ਥਾਣੇਦਾਰ ਦੇ ਬੱਚੇ ਆ।
ਅੱਛਾ। ਹੂੰ
ਲੁਕਦੇ ਫਿਰਦੇ ਆ, ਵਿੱਚੋਂ ਦੱਸਦੇ ਆ ਸਾਨੂੰ ਬੰਦੇ, ਆਂਦੇ ਤੇਰੀਆਂ ਵੀਡੀਓ ਜਦੋਂ ਆਉਂਦੀਆਂ ਕਿਸੇ ਦੀ ਜ਼ਰੂਰਤ ਨਹੀਂ ਪੈਂਦੀ ਪੂਰੀ ਵੇਖਣ ਦੀ, ਇੱਕ ਦੂਜੇ ਨੂੰ ਫੋਨ ਕਰਕੇ ਪੁੱਛਦੇ ਵੀ ਅੱਜ ਪੱਖੋਕੇ ਨੇ ਕਿਹੜੇ ਥਾਣੇਦਾਰ ਦਾ ਨਾਂ ਲਿਆ।
ਅੱਛਾ।
ਨਾ ਮੈਂ ਥੋੜ੍ਹਾ ਲੈਣਾ, ਨਾ ਤੇ ਉਹ ਪਰਿਵਾਰ ਲੈਂਦੇ ਆ ਜਿਨ੍ਹਾਂ ਦੇ ਬੱਚੇ ਕੋਹ ਕੋਹ ਕੇ ਇਹਨਾਂ ਨੇ ਸ਼ਹੀਦ ਕੀਤੇ ਆ।
ਹੂੰ ਬਿਲਕੁਲ ਠੀਕ ਹੈ,
ਹੁਣ ਇਹ ਕੀ ਬਣਦਾ ਵੇਖੋ, ਖਬਰ ਸੁਣਦਿਆਂ ਸੁਣਦਿਆਂ ਉਹ ਪਝੱਤਰ ਸੱਤਰ ਪਝੱਤਰ ਸਾਲ ਦੀ ਉਹਦੀ ਉਮਰ ਹੋ ਗਈ ਆ ਸੂਬੇ ਸਰਹੰਦ ਦੀ।
ਠੀਕ ਹੈ।
ਪਹਿਲੀ ਗੱਲ ਤੇ ਨੱਬੇ ਪਰਸੈਂਟ ਚਾਂਸ ਆ ਕਹਿੰਦੇ ਵੀ ਸ਼ਾਇਦ ਉਹ ਬਹੁਤ ਗੰਭੀਰ ਆ, ਵੀ ਸ਼ਾਇਦ ਬਚੇ ਹੀ ਨਾ। ਜੇ ਬਚ ਗਿਆ ਤੇ ਮੌਤ ਨਾਲੋਂ ਬੱਤਰ ਜ਼ਿੰਦਗੀ ਜੀਏਗਾ।
ਤੇ ਜਿਹੜੇ ਬਾ ਜਿਹੜੇ ਬਾਕੀ ਦੋ ਮੁਲਾਜ਼ਮ ਨੇ ਉਹ?
ਸਿਰ ਦੀ ਸੱਟ ਬੜੀ ਮਾੜੀ ਹੁੰਦੀ ਆ। ਉਹਨਾਂ ਦੇ ਬਾਰੇ ਪਤਾ ਲੱਗਾ ਵਾ ਵੀ ਉਹ ਖਤਰੇ ਤੋਂ ਬਾਹਰ ਨੇ, ਵੀ ਉਹਨਾਂ ਦਾ ਕੋਈ ਏਡਾ ਜਾਨਲੇਵਾ ਉਹਨਾਂ ਤੇ ਨਹੀਂ। ਅਸਲ ਦੇ ਵਿੱਚ ਇੱਕ ਜਿਹੜੀ ਆ ਭਰੋਸੇਯੋਗ ਵਸੀਲਿਆਂ ਤੋਂ ਇੱਕ ਖਬਰ ਮਿਲੀ ਆ ਕਥਿਤ ਤੌਰ ਤੇ ਕਿ ਹਮਲਾ ਜਿਹੜਾ ਵਾ ਸੰਦੀਪ ਸਿੰਘ ਸਨੀ ਨੇ ਸੂਬੇ ਸਰਹੰਦ ਤੇ ਹੀ ਕੀਤਾ, ਵਾਰ ਉਹਦੇ ਤੇ ਹੀ ਕੀਤਾ ਰੋਡ ਦੇ ਨਾਲ।
ਹੂੰ
ਇਹ ਫਿਰ ਵਿੱਚ ਵਿਚਾਲੇ ਛਡਾਉਣ ਦੇ ਚੱਕਰ ਦੇ ਵਿੱਚ ਫਿਰ ਇਹਨਾਂ ਦੇ ਵੀ ਛੱਡੀਆਂ ਨੇ ਦੋ ਦੋ ਚਾਰ ਚਾਰ, ਪਰ ਅਸਲ ਦੇ ਵਿੱਚ ਉਹਦਾ ਜਿਹੜਾ ਮਨ ਸੀ ਸੂਬੇ ਸਰਹੰਦ ਵਾਲੀ ਸੀ ਵੀ ਆਹ ਇਹਦਾ ਬੜਾ ਨਾਂ ਸੁਣਦੇ ਆ ਸੋਸ਼ਲ ਮੀਡੀਆ ਤੇ, ਅਖਬਾਰਾਂ 'ਚ ਚਰਚੇ ਬੜੇ ਆਉਂਦੇ ਆ, ਹਰ ਛੇ ਮਹੀਨੇ ਇਹਨੂੰ ਉਮਰ ਕੈਦ ਹੁੰਦੀ ਆ ਕਿਸੇ ਨਾ ਕਿਸੇ ਕੇਸ 'ਚ, ਇਹਨੇ ਤੇ ਨੌਜਵਾਨ ਮਾਰਨ ਵਾਲੀ ਹੱਤ ਕਰਾਈ ਹੈ।
ਠੀਕ। ਹੂੰ
ਤੇ ਅਗਲਾ ਫਿਰ ਸੋਚਦਾ ਮੈਂ ਤੇ ਹੁਣ ਸਾਰੀ ਉਮਰ ਜੇਲ੍ਹ 'ਚ ਹੀ ਰਹਿਣਾ ਤੇ ਇਹ ਮੇਰੇ ਨਾਲ ਕੀ ਕਰਦਾ ਇੱਥੇ।
ਪਰ ਇਹਦੇ ਬਾਅਦ ਤੁਸੀਂ ਕੀ ਸਮਝਦੇ ਹੋ ਕਿ ਕੌਮ ਦੇ ਵਿੱਚ, ਪੰਥ ਦੇ ਵਿੱਚ ਜਿਹੜਾ ਸੰਦੀਪ ਸਿੰਘ ਸਨੀ ਹੈ, ਉਹਦੇ ਬਾਰੇ ਕੀ ਵਿਚਾਰ, ਕੀ ਸੋਚ ਤੇ ਕੀ ਕੱਦ ਹੋਏਗਾ?
ਹੂੰ ਬਿਲਕੁਲ ਜੀ, ਉਹ ਪੰਥ ਦਾ ਹੀਰੋ ਪਹਿਲਾਂ ਵੀ ਸੀ, ਕੌਮ ਦਾ ਹੀਰੋ ਸੀ।
ਹੂੰ
ਉਹ ਉਹਦੀ ਉਹਦਾ ਜਿਹੜਾ ਵਾ ਹੀਰੋਇਜ਼ਮ ਹੋਰ ਚਮਕੇਗਾ, ਉਹਦਾ ਸਤਿਕਾਰ ਕੌਮ 'ਚ ਹੋਰ ਵਧੇਗਾ। ਮੈਂ ਦਾਅਵੇ ਨਾਲ ਕਹਿੰਦਾ।
ਹਾਂ, ਇੱਕ ਇੱਕ ਲਫ਼ਜ਼ ਤੁਸੀਂ ਬੋਲਿਆ ਵੀ ਜਿਹੜੇ ਵੀ ਉਸ ਸਮੇਂ ਦੇ ਬੁੱਚੜ ਟਾਈਪ ਦੇ, ਜਿਹੜੇ ਵੀ ਇੰਨੇ ਕੁ ਖੌਫਨਾਕ ਦਰਦਨਾਕ ਮੌਤਾਂ ਦੇਣ ਵਾਲੇ, ਜਿਹੜੇ ਇੱਕ ਰਾਖਸ਼ ਬੁੱਧੀ ਵਾਲੇ ਜਿਹੜੇ ਅਫਸਰ ਸੀ, ਜਿਨ੍ਹਾਂ ਨੇ ਉਸ ਸਮੇਂ ਦੀ ਕੁਰਸੀ ਦਾ ਨਜਾਇਜ਼ ਫਾਇਦਾ ਲਿਆ, ਵਰਦੀ ਦਾ ਨਜਾਇਜ਼ ਫਾਇਦਾ ਲਿਆ ਔਰ ਚੰਦ ਰੁਪਈਆਂ ਦੀ ਖਾਤਰ, ਚੰਦ ਤਰੱਕੀਆਂ ਦੀ ਖਾਤਰ ਉਹਨਾਂ ਨੇ ਪੰਜਾਬ ਦੀ ਨੌਜਵਾਨੀ, ਬੇਕਸੂਰ ਨੌਜਵਾਨਾਂ ਨੂੰ ਜਿਹੜਾ ਸੀਗਾ ਮੌਤ ਦੇ ਘਾਟ ਉਤਾਰਿਆ।
ਹੂੰ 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 ਹੂੰ
ਔਰ ਉਸ ਸਮੇਂ ਵੇਖੋ ਹੁਣ ਕਿਹੋ ਜਿਹੇ ਕਾਂਡ ਹੋਏ ਨੇ ਵੀ ਤੁਸੀਂ ਦੱਸਦੇ ਹੋ ਜੋ ਕਿਸੇ ਦੇ ਬੱਚੇ ਦੇ ਨਿੱਕੇ ਨਿੱਕੇ ਟੋਟੇ ਕਰਨੇ, ਬੋਟੀਆਂ ਕਰਨੀਆਂ, ਭਾਜੀ ਸੁਣ ਕੇ ਰੂਹ ਕੰਬਦੀ ਹੈ, ਉਹਨਾਂ ਨੇ ਕਰਨ ਲੱਗਿਆ ਹੱਥ ਨਹੀਂ ਕੰਬੇ।
ਆ ਬਿਲਕੁਲ। ਮੈਂ ਕਿਹਾ ਜੀ ਉਹ ਤੁਸੀਂ ਆਮ ਨੌਜਵਾਨਾਂ ਦੀ ਛੱਡੋ, ਇਹਨਾਂ ਸਾਡੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਭਾਈ ਗੁਰਦੇਵ ਸਿੰਘ ਕੌਂਕੇ ਦੇ ਨਿੱਕੇ ਨਿੱਕੇ ਟੋਟੇ ਕਰਕੇ ਰੋੜਿਆ, ਉਹਨਾਂ ਦੇ ਵੀ ਟੁਕੜੇ ਕਰਕੇ ਛੋਟੇ ਛੋਟੇ ਦਰਿਆ 'ਚ ਰੋੜਿਆ।
ਪਰ ਸਾਡੀ ਕੌਮ ਕੌਮ ਵੇਖੋ ਕੌਂਕੇ ਸਾਹਿਬ ਦਾ ਵੀ ਇਨਸਾਫ ਨਹੀਂ ਲੈ ਸਕੀ ਨਾ।
ਕਿੰਨੀਆਂ ਵੇਖੋ ਗੱਲ ਇਹ ਆ ਵੀ ਇਨਸਾਫ ਤੇ ਫਿਰ ਇਸ ਤਰ੍ਹਾਂ ਦੇ ਯੋਧਿਆਂ ਨੇ ਲੈਣਾ ਆਣ ਕੇ।
ਜੀ।
ਵੇਖੋ, ਇੱਕ ਤੇ ਸਾਡੇ ਕੋਲ ਸਾਡਾ ਭਾਰਤੀ ਨਿਆਂ ਪ੍ਰਣਾਲੀ ਆ, ਜੇ ਸਾਨੂੰ ਉਹ ਇਨਸਾਫ ਦਿੰਦੀ ਆ ਤੇ ਬੜੀ ਚੰਗੀ ਗੱਲ ਆ।
ਹੂੰ
ਇੱਕ ਸਾਡੀ ਖਾਲਸਾਈ ਰਹੁ ਰੀਤਾਂ ਨੇ, ਇੱਕ ਸਾਡੀ ਖਾਲਸਾਈ ਰਵਾਇਤ ਆ, ਉਹਦੇ ਅਨੁਸਾਰ ਵੀ ਇੱਕ ਇਨਸਾਫ ਦਾ ਸਿਸਟਮ ਚੱਲ ਰਿਹਾ।
ਹੂੰ ਹੂੰ ਜਸਵੰਤ ਸਿੰਘ ਖਾਲੜਾ ਜੀ, ਤੇ ਉਹਨਾਂ ਨੇ ਵੀ ਵੇਖੋ ਪੱਚੀ ਹਜ਼ਾਰ ਉਹ ਨੌਜਵਾਨ ਜਿਨ੍ਹਾਂ ਦੀਆਂ ਅਣਪਛਾਤੀਆਂ ਲਾਸ਼ਾਂ ਕਹਿ ਕੇ, ਲਾਸ਼ਾਂ ਦਾ ਅਜੇ ਜ਼ਿਕਰ ਕਰ ਰਹੇ, ਜਿਹੜੀਆਂ ਅਣਪਛਾਤੀਆਂ ਕਹਿ ਕੇ ਸਾੜਤੀਆਂ, ਅਸਲ ਉਹਨਾਂ ਨੇ ਅਜੇ ਕੱਚਾ ਚਿੱਠਾ ਜੇ ਬਾਹਰ ਕੱਢਣਾ ਸੀ, ਬਹੁਤ ਕੁਝ ਹੋਰ ਸੀ।
ਬਿਲਕੁਲ। ਹਾਂ ਹਾਂਜੀ, ਬਿਲਕੁਲ ਠੀਕ। ਹੂੰ
ਸੋ ਉਹਨਾਂ ਦਾ ਨਾਲ ਵੀ ਜਿਹੜੀ ਵਧੀਕੀ ਹੋਈ ਹੈ, ਉਹਨਾਂ ਨਾਲ ਜਿਹੜਾ ਇੰਨਾ ਟੌਰਚਰ ਤੇ ਇਸ ਤਰ੍ਹਾਂ, ਠੀਕ ਹੈ ਨਾ ਜੀ, ਕੋ ਕੋ ਕੇ ਕੋ ਕੋ ਕੇ ਸ਼ਹੀਦ ਕੀਤਾ।
ਬੜਾ ਬਹੁਤ ਜ਼ੁਲਮ ਹੋਇਆ ਉਹਨਾਂ ਨਾਲ। ਵੇਖੋ ਹੁਣ ਉਹਨਾਂ ਦੇ ਬਿਲਕੁਲ ਠੀਕ ਹੈ। ਉਹਨਾਂ ਨੇ ਇੱਕ ਉਹ ਇੱਕ ਹਿਊਮਨ ਰਾਈਟ ਐਕਟਿਵਿਸਟ ਜਿਹੜਾ ਸਿਰਫ ਕਲਮ ਦੇ ਨਾਲ ਇਸ ਜ਼ੁਲਮ ਦਾ ਵਿਰੋਧ ਕਰ ਰਿਹਾ ਸੀ, ਉਹਨਾਂ ਗੰਨ ਨਹੀਂ ਚੁੱਕੀ, ਹਥਿਆਰ ਨਹੀਂ ਚੁੱਕਿਆ, ਉਹ ਵੀ ਬਰਦਾਸ਼ਤ ਨਹੀਂ ਹੋਇਆ ਇਹਨਾਂ ਕੋਲ, ਤੇ ਉਹਨੂੰ ਵੀ ਇੱਕ ਖਾੜਕੂ ਬਣਾ ਕੇ ਤੇ ਅਣਪਛਾਤੀਆਂ ਲਾਸ਼ਾਂ 'ਚ ਅਣਪਛਾਤਾ ਹੀ ਕਰਤਾ।
ਹੂੰ ਸੰਦੀਪ ਸਿੰਘ ਦੇ ਇਸ ਐਕਸ਼ਨ ਦੇ ਨਾਲ ਤੁਹਾਨੂੰ ਲੱਗਦਾ ਕਿ ਹੋਰਨਾਂ ਦੇ ਮਨਾਂ 'ਚ ਵੀ ਸੰਦੀਪ ਸਿੰਘ ਵਰਗੇ ਜੋਸ਼ ਆਵਾਜ਼ ਉੱਠੇਗੀ ਜਾਂ ਸੰਦੀਪ ਸਿੰਘ ਦੇ ਨਕਸ਼ੇ ਕਦਮ 'ਤੇ ਚੱਲਣ ਵਾਲਾ ਕੋਈ ਉੱਠੇਗਾ?
ਬਿਲਕੁਲ ਜੀ, ਇਹ ਹੁੰਦਾ ਆਇਆ, ਹੁੰਦਾ ਰਹੇਗਾ। ਜਿਉਂ ਭਾਈ ਸੁੱਖਾ ਸਿੰਘ ਮਹਿਤਾਬ ਸਿੰਘ ਤੋਂ ਚੱਲੀ ਆ ਗੱਲ, ਉਦੋਂ ਬਾਅਦ ਫਿਰ ਉਹਨਾਂ ਦੀ ਰੀਸ ਕੀਤੀ ਭਾਈ ਸਤਵੰਤ ਸਿੰਘ ਬੇਅੰਤ ਸਿੰਘ ਹੋਣਾ, ਭਾਈ ਕੇਹਰ ਸਿੰਘ ਹੋਣਾ, ਉਦੋਂ ਬਾਅਦ ਰੀਸ ਕੀਤੀ ਭਾਈ ਜਿੰਦੇ ਸੁੱਖੇ ਹੋਣਾ, ਉਦੋਂ ਬਾਅਦ ਕਈ ਹੋਰ ਯੋਧੇ ਜੰਮੇ, ਪੁੱਛੋ ਕੁਝ ਨਾ ਉਹਨਾਂ ਨੇ ਕੀ ਕੁਝ ਕੀਤਾ।
ਹੂੰ ਠੀਕ ਹੈ, ਠੀਕ ਹੈ। ਹੂੰ
ਬੜੇ ਬੜੇ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ ਵਰਗਿਆਂ ਨੇ ਬੜੇ ਲੇਖੇ ਜੋਖੇ ਲਏ ਆ, ਮਨਜਿੰਦਰ ਸਿੰਘ ਈਸੀ ਵਰਗਿਆਂ ਨੇ ਬੜੇ ਲੇਖੇ ਜੋਖੇ ਲਏ ਆ ਇਹਨਾਂ ਦੁਸ਼ਟ ਪੁਲਿਸ ਅਫਸਰਾਂ ਤੋਂ।
ਹੂੰ
ਹਾਂਜੀ, ਉਦੋਂ ਬਾਅਦ ਹੁਣ ਸੰਦੀਪ ਸਿੰਘ ਸਨੀ ਜੰਮ ਪਿਆ, ਸਨੀ ਤੋਂ ਬਾਅਦ ਫੇਰ ਇਹ ਲੇਖੇ ਚੱਲਦੇ ਰਹਿਣੇ।
ਪਟਿਆਲੇ ਦੀ ਜੇਲ੍ਹ ਦੀ ਹੋਰ ਕੋਈ ਖਬਰ, ਹੋਰ ਕੋਈ ਉੱਥੋਂ ਦੀ ਕਹਾਣੀ? ਕੱਲ੍ਹ ਦੇ ਬਾਅਦ ਹਾਲਾਤ ਕੀ ਬਦਲੇ ਨੇ, ਕਿਸ ਤਰ੍ਹਾਂ ਦੀ ਸਖਤਾਈ ਵਧੀ ਹੈ, ਕੀ ਉੱਥੇ ਬਣਿਆ ਕੁਝ?
ਹਾਂ ਵੇਖੋ ਜੀ, ਹੁਣੇ ਹੁਣੇ ਸਾਡੇ ਭਰੋਸੇਯੋਗ ਵਸੀਲਿਆਂ ਤੋਂ ਇੱਕ ਖਬਰ ਆਈ ਆ ਕਿ ਉਹਦਾ ਪ੍ਰੋਡਕਸ਼ਨ ਵਾਰੰਟ ਲੈਣ ਦੇ ਲਈ ਸੰਦੀਪ ਸਿੰਘ ਸਨੀ ਨੂੰ ਕੋਰਟ 'ਚ ਪੇਸ਼ ਕੀਤਾ ਜਾ ਰਿਹਾ।
ਠੀਕ ਹੈ
ਤੇ ਇਸ ਗੱਲ ਦੀ ਤਸੱਲੀ ਹੋਈ ਆ ਵੀ ਜੇ ਕੋਰਟ 'ਚ ਪੇਸ਼ ਕਰਦੇ ਆ ਤੇ ਫਿਰ ਉਹਦੇ ਨਾਲ ਕੋਈ ਅੰਦਰ ਜ਼ੁਲਮੋ ਤਸ਼ੱਦਦ ਨਹੀਂ ਹੋਇਆ ਹੋਏਗਾ ਜਾਂ ਘੱਟ ਹੋਇਆ, ਕਿਉਂਕਿ ਜਦੋਂ ਐਡੀ ਵੱਡੀ ਵਾਰਦਾਤ ਹੁੰਦੀ ਆ ਤੇ ਜੇਲ੍ਹ ਪੁਲਿਸ ਵਾਲੇ ਵੀ ਕਈ ਵਾਰੀ ਗਲ ਪੈ ਜਾਂਦੇ ਆ, ਅਲਾਰਮ ਹੋ ਜਾਂਦਾ ਜੇਲ੍ਹ 'ਚ।
ਜੀ। ਹੂੰ ਹੂੰ
ਤੇ ਜੇ ਕਿਉਂਕਿ ਜੇ ਉਹਨੂੰ ਕੋਰਟ 'ਚ ਪੇਸ਼ ਕਰਨਾ ਤੇ ਇਹਦਾ ਮਤਲਬ ਉਹ ਠੀਕ ਠਾਕ ਹਾਲਤ ਦੇ ਵਿੱਚ ਆ। ਇਸ ਗੱਲ ਦੀ ਥੋੜ੍ਹੀ ਜਿਹੀ ਤਸੱਲੀ ਹੋਈ ਆ ਵੀ ਜੇ ਉਹਨਾਂ ਨੂੰ ਕੋਰਟ 'ਚ ਪੇਸ਼ ਕਰਨ ਲੱਗੇ ਆ ਨਾ ਤੇ ਫਿਰ ਉਹ ਆਪਣੇ ਪੈਰਾਂ 'ਤੇ ਚੱਲ ਕੇ ਜਾਏਗਾ, ਠੀਕ ਠਾਕ ਹੋਏਗਾ।
ਠੀਕ।
ਉਸ ਤੋਂ ਬਾਅਦ ਰਿਮਾਂਡ ਲੈਣਗੇ ਤੇ ਅਗਲੀ ਪੁੱਛਗਿੱਛ ਹੋਏਗੀ ਵੀ ਕੀ ਗੱਲ ਹੋਈ, ਕਿੱਦਾਂ ਹੋਈ।
ਸੋ ਪੱਖੋਕੇ ਸਾਹਿਬ, ਇੱਕ ਤਾਂ ਗੱਲ ਹੁਣ ਕਲੀਅਰ ਹੋ ਗਈ ਕਿ ਜਿਹੜੇ ਵੀ ਜ਼ਾਲਿਮ ਪੁਲਿਸ ਅਫਸਰ ਸੀ, ਜਿਨ੍ਹਾਂ ਨੇ ਆਪਣੇ ਉਸ ਸਮੇਂ ਕਰੂਰ ਚਿਹਰੇ ਤੇ ਕਰੂਰਤਾ ਦੇ ਨਾਲ ਜਿੱਥੇ ਇਨਸਾਨੀਅਤ ਨੂੰ ਸ਼ਰਮਸਾਰ ਕੀਤਾ, ਆਪਣੀ ਦਰਿੰਦਗੀ ਦੇ ਨਾਲ ਜਿੱਦਾਂ ਉਸ ਸਮੇਂ ਉਹਨਾਂ ਨੇ ਉਹ ਖੌਫਨਾਕ ਮੰਜ਼ਰ ਜਿਹੜਾ ਸੀਗਾ ਦੁਨੀਆ ਦੇ ਸਾਹਮਣੇ ਪੇਸ਼ ਕੀਤਾ, ਪਰ ਹੁਣ ਜਦੋਂ ਉਹਨਾਂ ਨੂੰ ਸਜ਼ਾਵਾਂ ਹੁੰਦੀਆਂ ਨੇ, ਉਹਨਾਂ ਦੇ ਰੂਹ ਤੇ ਕੰਬਦੀ ਹੋਣੀ ਨਾ, ਲੱਤਾਂ ਤੇ ਭਾਰ ਨਹੀਂ ਨਾ ਚੱਲਦੀਆਂ ਹੋਣੀਆਂ ਵੀ ਹੁਣ ਜਦੋਂ ਅਸੀਂ ਜੇਲ੍ਹ 'ਚ ਗਏ ਤੇ ਕੋਈ ਨਾ ਕੋਈ ਸੰਨੀ ਫਿਰ ਟੱਕਰ ਜਾਣਾ ਜੇ, ਕੋਈ ਨਾ ਕੋਈ ਸੰਦੀਪ ਸਿੰਘ ਸੰਨੀ ਸਾਡਾ ਇੰਤਜ਼ਾਰ ਨਾ ਕਰਦਾ ਹੋਵੇ।
ਹੂੰ ਬਿਲਕੁਲ ਠੀਕ।
ਤੇ ਇਹਦਾ ਹਾਲਾਤ ਦੇਖ ਕੇ, ਸੂਬੇ ਸਰਹੰਦ ਦੇ ਹਾਸ਼ਰ ਵੇਖ ਕੇ, ਤੇ ਬਾਕੀਆਂ ਦੀਆਂ ਵੀ ਤੇ ਹੁਣ ਰੂਹਾਂ ਕੰਬਣਗੀਆਂ, ਉਹ ਵੀ ਤੇ ਕਹਿਣਗੇ ਬਚਾ ਲਓ, ਬਚਾ ਲਓ।
ਹਾਂਜੀ। ਨਹੀਂ ਜੀ, ਵੇਖੋ ਜਿਹੜੀ ਇਹ ਕ੍ਰਿਮੀਨਲ ਮਾਈਂਡਡ ਅਫਸਰ ਹੁੰਦੇ ਆ ਨਾ, ਇਹਨਾਂ ਨੂੰ ਇਹ ਨਹੀਂ ਬੰਦੇ ਦੇ ਪੁੱਤ ਬਣ ਸਕਦੇ।
ਹੂੰ ਅੱਛਾ।
ਆ ਹੁਣ ਕਿਹੜੇ ਐਨਕਾਊਂਟਰ ਨਹੀਂ ਹੋਣ ਡੇ, ਜਦੋਂ ਕਿ ਇਹਨਾਂ ਨੂੰ ਪਤਾ ਲੱਗਣ ਡਿਆ ਵੀ ਤੀਹ ਤੀਹ ਪੈਂਤੀ ਪੈਂਤੀ ਸਾਲ ਪਹਿਲਾਂ ਜਿਨ੍ਹਾਂ ਨੇ ਨਜਾਇਜ਼ ਨੌਜਵਾਨ ਝੂਠੇ ਮੁਕਾਬਲਿਆਂ 'ਚ ਮਾਰੇ ਆ, ਉਹਨਾਂ ਨੂੰ ਉਮਰ ਕੈਦਾਂ ਹੋ ਰਹੀਆਂ, ਹੋਣੀ ਬੰਦੇ ਦੇ ਪੁੱਤ ਬਣ ਜਾਣੇ।
ਹੂੰ
ਇਹ ਨਹੀਂ ਹਟਦੇ। ਇਹ ਕੁਝ ਅਫਸਰਾਂ ਦਾ ਹੁਕਮ ਮੰਨਦੇ ਆ ਤੇ ਕੁਝ ਨਾ ਕੁਝ ਨੂੰ ਵੈਸੇ ਸ਼ੌਂਕ ਹੁੰਦਾ ਬੰਦੇ ਮਾਰਨ ਦਾ। ਇਹ ਭਾਵੇਂ ਲੱਤਾਂ 'ਚ ਗੋਲੀਆਂ ਵੱਜਣ ਡਈਆਂ, ਲੇਖਾ ਇਹਨਾਂ ਨੂੰ ਵੀ ਦੇਣਾ ਪੈਣਾ।
ਇਹ ਇੱਕ ਲਾਈਨ ਬੋਲੀ ਤੁਸੀਂ ਕਿ ਕਈਆਂ ਨੂੰ ਬੰਦੇ ਮਾਰਨ ਦਾ ਸ਼ੌਂਕ ਹੁੰਦਾ। ਭਾਜੀ, ਬੜੀ ਵੱਡੀ ਗੱਲ ਕਹਿ ਰਹੇ ਹੋ, ਬੰਦੇ ਮਾਰਨ ਦਾ ਇਹ ਕੋਈ ਸ਼ੌਂਕ ਥੋੜ੍ਹੀ ਹੋ ਸਕਦਾ।
ਹਾਂ, ਬਿਲਕੁਲ ਹੁੰਦਾ। ਮੈਂ ਤੁਹਾਨੂੰ ਕਦੀ ਕਿਤੇ ਮੌਕਾ ਮਿਲਿਆ ਤੇ ਡੇਰਾ ਬਾਬਾ ਨਾਨਕ ਦਾ ਇੱਕ ਨੀਮ ਪਾਗਲ ਹਾਲਤ ਦੇ ਵਿੱਚ ਇੱਕ ਨੌਜਵਾਨ ਪਿੰਡ ਰੱਤੇ ਦਾ ਤੁਰਿਆ ਫਿਰਦਾ, ਜਿਹੜਾ ਕਿ ਮੱਖਣ ਜਲਾਦ ਦਾ ਗਨਮੈਨ ਸੀ।
ਹੂੰ ਹੂੰ
ਉਹਦੇ ਅੱਜ ਵੀ ਕੇਸ ਉਹਦੇ ਮਤਲਬ ਕੋਰਟ 'ਚ ਚੱਲ ਰਿਹਾ ਵਾ, ਆਪਣੀ ਬਹਾਲੀ ਲਈ ਉਹਨੇ ਕੇਸ ਕੀਤਾ ਹੋਇਆ ਹਾਈ ਕੋਰਟ 'ਚ। ਤੇ ਉਹ ਨੀਮ ਪਾਗਲ ਹਾਲਤ 'ਚ ਤੁਰਿਆ ਫਿਰਦਾ, ਸੱਤਰ ਤੋਂ ਵੱਧ ਬੰਦੇ ਮਾਰੇ ਆ। ਜਦੋਂ ਕੋਈ ਬੰਦਾ ਮਾਰਨਾ ਹੁੰਦਾ ਸੀ ਤੇ ਉਹਨੂੰ ਸੱਦਿਆ ਜਾਂਦਾ ਸੀ, ਇਹ ਗੋਲੀ ਬੜੀ ਵਧੀਆ ਮਾਰਦਾ, ਇਹਦਾ ਬੇਕਿਰਕ ਮਾਰਿਆ ਗੋਲੀ ਮਾਰ ਕੇ ਤੇ ਬੜਾ ਖੁਸ਼ ਹੁੰਦਾ। ਇਸ ਤਰ੍ਹਾਂ ਦੀ ਮਾਨਸਿਕਤਾ ਵਾਲੇ ਲੋਕ ਵੀ ਸੀ। ਇਹ ਮਾਨਸਿਕ ਬਿਮਾਰ ਹੁੰਦੇ ਲੋਕ।
ਬੜੀ ਵੱਡੀ ਗੱਲ।
ਹਾਂਜੀ, ਤੇ ਉਹ ਅੱਜ ਸਾਰੇ ਇਲਾਕੇ ਨੂੰ ਪਤਾ ਵੀ ਉਹ ਤੁਰਿਆ ਫਿਰਦਾ ਸੜਕਾਂ ਦੇ ਉੱਤੇ ਉੱਦਾਂ ਹੀ, ਬਸ ਇਕੱਲਾ ਕਛਹਿਰਾ ਹੀ ਪਾਇਆ ਹੁੰਦਾ, ਕੱਛਾ ਹੀ, ਤੇ ਉੱਦਾਂ ਹੀ ਤੁਰਿਆ ਫਿਰਦਾ ਨੰਗਾ ਮਨੰਗਾ ਉੱਦਾਂ ਹੀ। ਕਈ ਵਾਰੀ ਸਿੰਘਾਂ ਦੇ ਮਨ 'ਚ ਆਇਆ ਵੀ ਇਹਦੇ ਸਿਰ 'ਚ ਗੋਲੀ ਮਾਰੀਏ, ਫਿਰ ਸਿੰਘ ਆਂਦੇ ਨਹੀਂ ਯਾਰ ਸਜ਼ਾ ਕੱਟਣ ਡਿਆ, ਇਹਨੂੰ ਕੱਟਣ ਦਿਓ, ਇਹਦੀ ਸਜ਼ਾ ਮੁੱਕ ਜਾਣੀ। ਹਾੜ ਜਾਏ ਸਿਆਲ ਜਾਏ, ਇਸ ਤਰ੍ਹਾਂ ਹੀ ਫਿਰਦਾ ਪਾਗਲਾਂ ਵਾਂਗੂ। ਇਹ ਵੀ ਪਾਗਲਾਂ ਜਿਹੜੇ ਬਚ ਜਾਣੇ ਆ ਨਾ, ਇਹ ਪਾਗਲ ਹੋ ਜਾਣੇ ਆ, ਕੀੜੇ ਪੈ ਕੇ ਮਰਨੇ ਆ। ਮਰੇ ਨੇ ਅੱਗੇ ਕੀੜੇ ਪੈ ਕੇ ਲੋਕ।
ਹੂੰ
ਅਬ ਆ ਵਸਣ ਸਿੰਘ ਨਾਂ ਦਾ ਇੱਕ ਥਾਣੇਦਾਰ ਡੇਰੇ ਐਸ ਐਚ ਓ ਰਿਹਾ ਇੱਥੇ ਤੁਹਾਡੇ ਅਰਬਨ ਸਟੇਟ, ਉਹ ਮਰਿਆ, ਲਾਗੇ ਗੁਆਂਢੀ ਵੀ ਆਂਦੇ ਹੁੰਦੇ ਸੀ ਭਈ ਯਾਰ ਤੁਹਾਡੇ ਘਰ ਕੋਈ ਕੁੱਤਾ ਮਰਿਆ, ਇੰਨੀ ਬੋ ਆਉਂਦੀ ਹੈ।
ਹੂੰ ਹੂੰ
ਮੰਜੀ ਵੱਢਤੀ ਸੀ ਉਹਦੀ, ਥੱਲੇ ਕੀੜੇ ਪਏ ਹੁੰਦੇ ਸੀ। ਕਿਸੇ ਬਿਆਸ ਥਾਣੇ ਐਸ ਐਚ ਓ ਲੱਗਾ ਸੀ ਉਹ, ਉੱਥੇ ਉਹਨੇ ਪੈਸੇ ਵੀ ਲੈ ਲਏ ਵੀ ਜਨਰੇਟਰ ਚਾਹੀਦਾ, ਵੀ ਲਾਈਟ ਨਹੀਂ ਆਉਂਦੀ ਥਾਣੇ, ਜਨਰੇਟਰ ਸਾਨੂੰ ਦੇ ਦਿਓ, ਤੁਹਾਡਾ ਬੰਦਾ ਛੱਡ ਦਾਂਗੇ।
ਹੂੰ
ਉਹਨਾਂ ਪੈਸੇ ਦੇ ਦਿੱਤੇ ਵੀ ਜਨਰੇਟਰ ਲੈ ਲਓ, ਵੀ ਲਾਈਟ ਥਾਣੇ 'ਚ ਲਾਈਟ ਜਗਾਉਣ ਲਈ ਜਨਰੇਟਰ ਵੀ ਲੈ ਲਿਆ ਤੇ ਬੰਦਾ ਵੀ ਮਾਰਤਾ, ਜੇ ਉਹਦੇ ਘਰ ਦੀਵਾ ਜਗਾਉਣ ਵਾਲਾ ਕੋਈ ਨਹੀਂ। ਇੱਕੋ ਪੁੱਤ ਸੀ, ਉਹ ਪਹਿਲਾਂ ਮਰ ਗਿਆ, ਆਪ ਵੀ ਮਰ ਗਿਆ।
ਸਬਕ ਨਹੀਂ ਨਾ ਲੈਂਦੇ ਪਰ ਇਹ ਲੋਕ।
ਇਹ ਸਬਕ ਇਸੇ ਕਰਕੇ ਮੈਂ ਤੇ ਆਪਣੀਆਂ ਵੀਡੀਓ 'ਚ ਬੜੀਆਂ ਬੇਬਾਕੀ ਨਾਲ ਬੋਲਣਾ, ਤੁਹਾਨੂੰ ਪਤਾ।
ਹੂੰ
ਔਰ ਰੱਬ ਦਾ ਵਾਸਤਾ ਜੇ, ਮੰਜਿਓਂ ਭੌਂ ਬਹੁਤੀ ਦੂਰ ਨਹੀਂ ਹੁੰਦੀ, ਥੋੜਾ ਬਹੁਤਾ ਉਹਦਾ ਭੈ ਰੱਖੋ।
ਹੂੰ
ਤੁਹਾਡਾ ਕੰਮ ਹੈ, ਇੱਕ ਪੁਲਿਸ ਅਫਸਰ ਦਾ ਕੰਮ ਹੈ, ਅਗਰ ਕੋਈ ਬਾਗੀ ਆ, ਕਾਨੂੰਨ ਤੋੜਦਾ ਵਾ, ਤੁਸੀਂ ਉਹਨੂੰ ਗ੍ਰਿਫਤਾਰ ਕਰੋ, ਕੋਰਟ 'ਚ ਪੇਸ਼ ਕਰੋ, ਕੋਰਟ ਚਾਹੇ ਫਾਂਸੀ ਦੇ ਦੇ। ਤੇ ਫਾਂਸੀ ਅੱਗੇ ਐਕਸੈਪਟ ਕੀਤੀ ਕੌਮ ਨੇ, ਭਾਈ ਸਤਵੰਤ ਸਿੰਘ ਹੋਣਾ ਦੀ ਕੀਤੀ ਨਹੀਂ, ਭਾਈ ਜਿੰਦਾ ਸੁੱਖਾ ਜੀ ਦੀ ਫਾਂਸੀ ਐਕਸੈਪਟ ਕੀਤੀ ਆ ਵੀ ਕੋਈ ਗੱਲ ਨਹੀਂ, ਨੋ ਪ੍ਰੋਬਲਮ।
ਬਿਲਕੁਲ ਠੀਕ ਹੈ। ਹੂੰ ਠੀਕ ਹੈ। ਹੂੰ
ਪਰ ਆਹ ਜਿਹੜੀ ਗੱਲ ਆ, ਇੱਕ ਥਾਣੇਦਾਰ ਨੂੰ, ਇੱਕ ਡੀਐਸਪੀ ਨੂੰ, ਇੱਕ ਐਸਐਸਪੀ ਨੂੰ ਕੀ ਆਖਿਆ ਕਿ ਉਹ ਬੰਦੇ ਦੇ ਸਿਰ 'ਚ ਗੋਲੀ ਮਾਰ ਦੇਣ? ਆ ਅਦਾਲਤਾਂ ਕਾਹਦੇ ਲਈ ਨੇ? ਹੁਣ ਤਾਂ ਹੀ ਜੱਜ ਠੋਕਦੇ ਨੇ ਵੀ ਆਹ ਕੰਮ ਸਾਡਾ ਸੀ ਜਿਹੜਾ ਤੁਸੀਂ ਡਏ ਹੋ ਕਰਨ, ਹੁਣ ਭੁਗਤੋ, ਹੁਣ ਤੁਹਾਨੂੰ ਦੱਸਾਂਗੇ ਜੁਡੀਸ਼ਰੀ ਕੀ ਹੁੰਦੀ ਹੈ। ਮੈਂ ਤੇ ਸਲੂਟ ਕਰਦਾ ਉਹਨਾਂ ਜੱਜਾਂ ਨੂੰ ਜਿਨ੍ਹਾਂ ਨੇ ਸੱਚੀ ਮੁੱਚੀ ਇਨਸਾਫ ਦਿੱਤਾ ਪੈਂਤੀ ਪੈਂਤੀ ਸਾਲ ਬਾਅਦ ਉਹਨਾਂ ਰੋਂਦੇ ਵਿਲਕਦੇ ਪਰਿਵਾਰਾਂ ਨੂੰ।
ਬਿਲਕੁਲ ਹੈ ਜੀ।
ਹਾਂਜੀ,
ਸੋ ਪੱਖੋਕੇ ਸਾਹਿਬ, ਬਹੁਤ ਹੀ, ਕਿਉਂਕਿ ਸ਼ਹੀਦ ਪਰਿਵਾਰਾਂ 'ਚ ਪਿਛਲੇ ਇੱਕ ਇੱਕ ਦਹਾਕੇ ਤੋਂ ਵਿਚਰ ਰਹੇ ਨੇ ਤੇ ਦੋ ਦਹਾਕੇ ਕਰੀਬ ਹੋ ਗਏ ਨੇ ਸੇਵਾਵਾਂ ਕਰ ਰਹੇ ਨੇ।
ਔਰ ਇਹਨਾਂ ਦੀਆਂ ਵੀਡੀਓ ਜਿਹੜੀਆਂ ਖਾਸ ਕਰਕੇ ਸ਼ਹੀਦ ਪਰਿਵਾਰਾਂ ਦੇ ਦੁੱਖਾਂ ਦੀ ਦਾਸਤਾਂ ਜਦੋਂ ਇਹ ਪੇਸ਼ ਕਰਦੇ ਨੇ, ਜਦੋਂ ਸਕਰੀਨ ਦੇ ਉੱਤੇ ਦੱਸਦੇ ਨੇ, ਤਾਂ ਵੇਖਣ ਵਾਲਿਆਂ ਦੀਆਂ ਰੂਹਾਂ ਵੀ ਕੰਬ ਜਾਂਦੀਆਂ ਨੇ, ਭਾਵੁਕ ਵੀ ਹੋ ਜਾਂਦੇ ਨੇ, ਹੰਝੂ ਵੀ ਆਪਣੇ ਆਪ ਹੀ ਨੈਣਾਂ ਦੇ ਵਿੱਚੋਂ ਇਹ ਨੀਰ ਆ ਨਾ ਜਿਹੜਾ ਫਿਰ ਰੁਕਦਾ ਨਹੀਂ, ਵਗਣਾ ਸ਼ੁਰੂ ਹੋ ਜਾਂਦਾ। ਸੋ ਇਹ ਵੀ ਇੱਕ ਬਹੁਤ ਹੀ ਨੇਕੀ ਦਾ ਜਿੱਥੇ ਕੰਮ ਕਰ ਰਹੇ ਤੇ ਦਲੇਰੀ ਤੇ ਬਹਾਦਰੀ ਦਾ ਵੀ ਕੰਮ ਕਰ ਰਹੇ ਨੇ। ਕੋਈ ਜਿਹੜੇ ਲਫ਼ਜ਼ ਇਹ ਬੋਲਦੇ ਨੇ, ਜਿਹੜੇ ਅਲਫਾਜ਼ਾਂ ਦੀ ਇਹ ਵਰਤੋਂ ਕਰਦੇ ਨੇ, ਇਹਦੇ ਵਾਸਤੇ ਵੀ ਬੜਾ ਜਿਗਰਾ ਤੇ ਬੜਾ ਗੁਰਦਾ ਚਾਹੀਦਾ। ਇਹ ਮਨਮੋਹਨ ਵਾਰਿਸ ਕਹਿੰਦਾ ਨਾ ਕਿ ਪਿਸਟਲ ਤਾਂ ਮਿਲਣ ਬਾਜ਼ਾਰੋਂ, ਜਿਗਰੇ ਨਾ ਮਿਲਦੇ ਬਈ। ਔਰ ਇਹ ਕੌਮ ਦਾ ਹੀਰਾ ਜਿਹੜਾ ਬਹੁਤ ਵੱਡੀ ਸੇਵਾ ਨਿਭਾ ਵੀ ਰਿਹਾ ਕੌਮ ਦੀ। ਔਰ ਨਾਲ ਦੀ ਨਾਲ ਹੁਣ ਸੰਦੀਪ ਸੰਨੀ ਜਿਹਦਾ ਹੁਣ ਪੁ- ਪੁਲਿਸ ਜਿਹੜੀ ਹੈ ਅ, ਪੁਲਿਸ ਪ੍ਰੋਟੈਕਸ਼ਨ ਦੇ ਉੱਤੇ ਉਹਨੂੰ ਲਿਜਾ ਸਕਦੀ ਹੈ, ਕੋਰਟ 'ਚ ਅਦਾਲਤ 'ਚ ਪੇਸ਼ ਕੀਤਾ ਜਾਏਗਾ। ਅੱਗੇ ਉਹਦੇ ਨਾਲ ਕਾਨੂੰਨੀ ਕਾਰਵਾਈ ਕੀ ਹੋਏਗੀ ਇਹ ਤਾਂ ਹੁਣ ਕਾਨੂੰਨ ਦੱਸੇਗਾ। ਪਰ ਨਾਲ ਦੀ ਨਾਲ ਹੀ ਜਿਹੜਾ ਸੂਬਾ ਸਰਹੰਦ ਦੱਸ ਰਹੇ ਨੇ, ਉਹਦੇ ਤੇ ਜੋ ਜਾਨਲੇਵਾ ਹਮਲਾ ਹੋਇਆ ਉਹਦੀ ਹਾਲਾਤ ਜਿਹੜੇ ਨੇ ਨਾਜ਼ੁਕ ਨੇ। ਹੋ ਸਕਦਾ ਕਿ ਇਹ ਸ਼ੋਅ ਚੱਲਣ ਤੱਕ ਕੋਈ ਐਸੀ ਖਬਰ ਆ ਜਾਵੇ, ਅਣਹੋਣੀ ਹੋ ਜਾਵੇ, ਜਾਂ ਫਿਰ ਹੋ ਸਕਦਾ ਕਿ ਉਹ ਬਚ ਵੀ ਜਾਵੇ। ਤਾਂ ਪੱਖੋਕੇ ਸਾਹਿਬ ਦੇ ਮੁਤਾਬਕ ਜੇਕਰ ਉਹ ਬਚ ਵੀ ਜਾਂਦਾ ਤਾਂ ਹੁਣੇ ਜਿਹੜਾ ਇਹਨਾਂ ਡੇਰੇ ਵਾਲਾ ਬੰਦਾ ਦੱਸਿਆ ਨਾ ਵੀ ਨੰਗਾ ਭੜੰਗਾ ਸਭ ਕੁਛ ਰਹਿੰਦਾ, ਕਿਉਂਕਿ ਸਿਰ ਦੀਆਂ ਸੱਟਾਂ ਨੇ ਤੇ ਪਤਾ ਨਹੀਂ ਹੈ ਵੀ ਕੀ ਬਣਨਾ ਤੇ ਕਿੱਦਾਂ ਦੀ ਮੁੜ ਕੇ ਜ਼ਿੰਦਗੀ ਰਹਿਣੀ ਹੈ। ਇਹ ਤਾਂ ਹੁਣ ਜੋ ਕਰਨੀ ਭਰਨੀ ਇੱਥੇ ਪੈਣੀ ਹੀ ਹੈ। ਸੰਦੀਪ ਸੰਨੀ ਇਹ ਹੁਣ ਕੌਮ ਦੇ ਹੀਰੋ ਵਜੋਂ ਇਹ ਬਣ ਕੇ ਫਿਰ ਇੱਕ ਵਾਰੀ ਨਿੱਘਰਿਆ, ਉੱਠਿਆ ਪੰਥ ਦੇ ਵਿੱਚ, ਕੌਮ ਦੇ ਵਿੱਚ। ਆਉਣ ਵਾਲੇ ਦਿਨਾਂ ਵਿੱਚ ਇਹਦਾ ਮਾਨ ਸਨਮਾਨ ਹੋਰ ਵੀ ਵਧੇਗਾ। ਸੋ ਪੱਖੋਕੇ ਸਾਹਿਬ, ਆਖਰੀ 'ਚ ਕੁਛ ਕਹਿਣਾ ਚਾਹੁੰਦੇ?
ਬਸ ਸ਼ੁਕਰੀਆ ਜੀ। ਮੈਂ ਤੇ ਸਾਰੀ ਸੰਗਤ ਨੂੰ ਬੇਨਤੀ ਕਰਾਂਗਾ ਕਿ ਸੰਦੀਪ ਸਿੰਘ ਸਨੀ ਇਸ ਮੁਸ਼ਕਲ ਦੀ ਘੜੀ ਦੇ ਵਿੱਚੋਂ ਬਿਲਕੁਲ ਯੋਧਿਆਂ ਵਾਂਗੂ ਨਿੱਤਰ ਕੇ ਆਵੇ, ਉਹਦੇ ਲਈ ਸਾਰੇ ਅਰਦਾਸ ਕਰਿਓ, ਕਿਉਂਕਿ ਮੈਨੂੰ ਨਹੀਂ ਲੱਗਦਾ ਕਿ ਸੂਬੇ ਸਰਹੰਦ ਲਈ ਕਿਸੇ ਨੇ ਅਰਦਾਸ ਕਰਨੀ ਆ ਜਾਂ ਕੋਈ ਉਹਦੀ ਅੰਤਮ ਅਰਦਾਸ ਕਰਨ ਵਾਲਾ ਵੀ ਲੱਭਣਾ।
ਹੂੰ
ਪਰ ਭਾਈ ਸੰਦੀਪ ਸਿੰਘ ਸਨੀ ਲਈ ਮੈਂ ਚਾਹਾਂਗਾ ਦੁਨੀਆ ਭਰ ਦੇ ਗੁਰੂ ਘਰਾਂ 'ਚ ਅਰਦਾਸਾਂ ਹੋਣੀਆਂ ਚਾਹੀਦੀਆਂ ਕਿ ਸਤਿਗੁਰੂ ਸੱਚੇ ਪਾਤਸ਼ਾਹ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਬਿਲਕੁਲ ਹੈ ਜੀ। ਮੈਂ ਇਸ ਚੀਜ਼ ਦੇ ਨਾਲ ਇੱਕ ਚੀਜ਼ ਮੈਂ ਵੀ ਐਡ ਕਰਦਾ ਕਿ ਤੁਹਾਨੂੰ ਵੀ ਨਾ ਆਪਣੇ ਸ਼ੋਅ ਦੇ ਵਿੱਚ ਜ਼ਰੂਰ ਅਪੀਲ ਕਰਿਓ, ਖਾਸ ਕਰਕੇ ਅਸੀਂ ਵੀ ਇਹ ਅਪੀਲ ਜ਼ਰੂਰ ਕਰਦੇ ਹਾਂ ਕਿ ਜਦੋਂ ਵੀ ਖਾਸ ਕਰਕੇ ਝੂਠੇ ਪੁਲਿਸ ਮੁਕਾਬਲਿਆਂ ਵਾਲੇ ਕੋਈ ਜ਼ਾਲਿਮ ਤੇ ਕੋਈ ਇਸ ਤਰ੍ਹਾਂ ਦੇ ਕਰੂਰ ਪੁਲਿਸ ਅਫਸਰਾਂ ਦੀਆਂ ਮੌਤਾਂ ਹੁੰਦੀਆਂ ਨੇ ਨਾ ਜਦੋਂ ਉਹਨਾਂ ਦੀਆਂ, ਤਾਂ ਫਿਰ ਜਿਹੜੇ ਸਾਡੇ ਕੀਰਤਨੀਏ ਤੇ ਅਰਦਾਸੀਏ ਸਿੰਘ ਨੇ, ਤਾਂ ਜਿਹੜੇ ਬਾਕੀ ਗੁਰੂ ਘਰ ਨੇ ਨਾ, ਜੇਕਰ ਤੁਸੀਂ ਜਾਣਦੇ ਹੋ ਨਾ ਉਹਨਾਂ ਦੇ ਬਾਰੇ ਵੀ ਇਹ ਬੰਦਾ ਉਹ ਹੈ ਜਿਹਨੇ ਸਾਡੀ ਸਿੱਖ ਕੌਮ ਦੇ ਨੌਜਵਾਨ ਜਿਹੜੇ ਨੇ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਮਾਰੇ ਨੇ, ਤਾਂ ਫਿਰ ਉਹਨਾਂ ਨੂੰ ਵੀ ਪਤਾ ਲੱਗਣਾ ਚਾਹੀਦਾ ਹੈ ਕਿ ਇਹ ਕੌਮ ਜਿਹੜੀ ਹੈ ਇੱਥੋਂ ਦੇ ਜਿਹੜੇ ਵਜ਼ੀਰ ਨੇ ਗੁਰੂ ਘਰ ਦੇ, ਫਿਰ ਉਹਨਾਂ ਦੇ ਨਾਂ ਦੀ ਨਾ ਤਾਂ ਅਰਦਾਸ ਕਰਦੇ, ਨਾ ਫਿਰ ਉਹਨਾਂ ਦੀ ਮੁਕਤੀ ਹੁੰਦੀ ਹੈ, ਤੇ ਫਿਰ ਉਹ ਭਟਕਦੇ ਰਹਿਣੇ ਚਾਹੀਦੇ ਨੇ।
ਜੀ।
ਇਹ ਵੀ ਗੱਲ ਜਿਹੜੀ ਹੈ ਥੋੜ੍ਹੇ ਜਿਹੇ ਜ਼ੋਰ ਦੇਣ ਵਾਲੀ ਹੈ, ਕਿਤੇ ਇੱਦਾਂ ਨਾ ਹੋਵੇ ਕਿ ਜਿੱਦਾਂ ਇਹਨਾਂ ਨੇ ਜ਼ਿਕਰ ਕੀਤਾ ਕਿ ਜ਼ਰੂਰੀ ਨਹੀਂ ਕਿ ਜਿਹਦੇ ਸਿਰ 'ਤੇ ਪੱਗ ਆ ਉਹ ਸਰਦਾਰ ਹੀ ਹੋਵੇ, ਕਿਤੇ ਇਸ ਤਰ੍ਹਾਂ ਦੇ ਕੌਮ ਦੇ ਗੱਦਾਰ ਵੀ ਨਾ ਹੋਣ ਵੀ ਜਿਹੜੇ ਜਾ ਕੇ ਮੁੜ ਕੇ ਕੀਰਤਨ ਵੀ ਕਰਦੇ ਲੱਭਣ ਤੇ ਅਰਦਾਸਾਂ ਕਰਦੇ ਵੀ ਲੱਭਣ। ਸੋ ਇਹ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਸਬਕ ਹੈ ਕੌਮ ਵੱਲੋਂ, ਪੰਥ ਵੱਲੋਂ, ਤੇ ਗੁਰੂ ਵੱਲੋਂ ਵੀ ਜੇਕਰ ਤੁਸੀਂ ਸਾਡੇ ਗੁਰੂ ਦੇ ਬੱਚਿਆਂ ਦੇ ਨਾਲ, ਜੇਕਰ ਪੰਥ ਦੇ ਬੱਚਿਆਂ ਦੇ ਨਾਲ ਇਸ ਤਰ੍ਹਾਂ ਦਾ ਨੌਜਵਾਨਾਂ ਦੇ ਨਾਲ ਵਰਤਾਰਾ ਕਰੋਗੇ ਤਾਂ ਕੌਮ ਤੁਹਾਡੇ ਨਾਲ ਕਿਹੋ ਜਿਹਾ ਸਲੀਕਾ ਕਰੇਗੀ, ਇਹ ਵੀ ਯਾਦ ਰੱਖਣਾ ਜ਼ਰੂਰੀ ਹੈ। ਤੇ ਮੈਂ ਜ਼ਰੂਰ ਕਹਾਂਗਾ ਪੱਖੋਕੇ ਸਾਹਿਬ, ਜੇ ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਅੱਗੇ ਵੀ ਸ਼ੋਅ ਹੋਣ ਜਿਹੜੇ, ਉਹਨਾਂ ਦੇ ਵਿੱਚ ਇਹ ਐਡ ਜ਼ਰੂਰ ਰੱਖਿਓ,
ਬਿਲਕੁਲ ਠੀਕ ਜੀ। ਬਿਲਕੁਲ ਜੀ, ਮੈਂ ਤੇ ਹਮੇਸ਼ਾ ਕਹਿੰਦਾ ਹਰ ਸ਼ੋਅ 'ਚ।
ਅਵੇਅਰ ਜ਼ਰੂਰ ਕਰੋ ਇਹਨਾਂ ਕੀਰਤਨੀਆਂ ਨੂੰ, ਗੁਰੂ ਘਰ ਦੇ ਵਜ਼ੀਰਾਂ ਨੂੰ, ਵੀ ਜਦੋਂ ਕਿਸੇ ਦਾ ਅਖੰਡ ਪਾਠ ਆਉਂਦਾ ਤੇ ਜਦੋਂ ਮਗਰ ਕੋਈ ਪੁਲਿਸ ਅਫਸਰ ਲਿਖਿਆ ਆਉਂਦਾ ਤੇ ਇੱਕ ਵਾਰੀ ਉਹਦਾ ਰਿਕਾਰਡ ਚੈੱਕ ਕਰ ਲਓ ਵੀ ਇਹ ਕਿਤੇ ਝੂਠੇ ਪੁਲਿਸ ਮੁਕਾਬਲਿਆਂ ਵਾਲਾ ਤਾਂ ਨਹੀਂ।
ਬਿਲਕੁਲ ਬਿਲਕੁਲ ਕਰੀਏ ਜੀ। ਹਾਂਜੀ, ਜ਼ਰੂਰ ਕਰੋ। ਵੇਖੋ ਜੀ, ਬੜੇ ਬੜੇ ਵਧੀਆ ਇਮਾਨਦਾਰ ਤੇ ਫਰਜ਼ ਸ਼ਨਾਸ ਪੁਲਿਸ ਅਫਸਰ ਵੀ ਹੋਏ ਨੇ।
ਕਮਾਲ ਨੇ, ਬਾ ਕਮਾਲ ਹੈ, ਬੜੇ ਬੜੇ ਇਮਾਨਦਾਰ।
ਹਾਂਜੀ, ਜਿਨ੍ਹਾਂ ਜਿਨ੍ਹਾਂ ਨੇ ਆਪਣੀ ਡਿਊਟੀ ਇਮਾਨਦਾਰੀ ਨਾਲ ਕੀਤੀ ਆ ਔਰ ਅੱਜ ਵੀ ਕਰ ਰਹੇ ਆ।
ਬਿਲਕੁਲ ਹੈ ਜੀ।
ਇਹ ਉਹ ਲੋਕ ਨੇ, ਕਿਉਂਕਿ ਹੁਣ ਤੇ ਭਾਰਤੀ ਨਿਆਂ ਪ੍ਰਣਾਲੀ ਨੇ ਮੋਹਰ ਲਾਤੀ ਨਾ ਵੀ ਤੁਸੀਂ ਗਲਤ ਸੋ, ਉਹ ਬੰਦੇ ਸਹੀ ਸੀਗੇ ਜਿਹੜੇ ਤੁਸੀਂ ਮਾਰੇ ਆ। ਇਹਦੋਂ ਵੱਡੀ ਹੋਰ ਸਬੂਤ ਸਾਡੇ ਕੋਲ ਕੀ ਹੋ ਸਕਦਾ? ਕਿਉਂਕਿ ਅੱਜ ਕਈ ਵਾਰੀ ਪੁਲਿਸ ਅਫਸਰ ਕਹਿੰਦੇ ਨੇ ਵੀ ਮੇਰੀ ਗੱਲਬਾਤ ਕਈ ਵਾਰੀ ਹੁੰਦੀ, ਪੁੱਛਗਿੱਛ ਹੁੰਦੀ ਆ ਵੀ ਤੂੰ ਐਉਂ ਬੋਲ ਰਿਹਾ, ਤੇ ਮੈਂ ਕਿਹਾ ਜੀ ਤੁਹਾਡੇ ਹੀ ਕਿਸੇ ਥਾਣੇਦਾਰ ਨੇ ਫੜ ਕੇ ਪਰਚਾ ਦਿੱਤਾ ਵਾ, ਸਿੱਧੀ ਥੋੜਾ ਜੱਜ ਨੇ ਸਜ਼ਾ ਦੇ ਦਿੱਤੀ ਆ।
ਹੂੰ ਹੂੰ
ਆਂਦੇ ਠੀਕ ਆ, ਜਿਹੜੇ ਬੰਦੇ ਕਾਨੂੰਨ ਦੇ ਦਾਇਰੇ 'ਚ ਨਹੀਂ ਸਨ ਸਾਡੇ ਕੁਝ ਨਹੀਂ ਲੱਗਦੇ। ਐਵੇਂ ਕਹਿੰਦੇ ਬੱਚੇ ਖਾਣਾ ਮਹਿਕਮਾ,
ਜੀ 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 ਜੀ। ਸੋ ਦਿਓ ਇਜਾਜ਼ਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਨਹੀਂ ਕਿਸੇ ਦਾ ਮਿੱਥ। ਠੀਕ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।